ਅੱਡੇ ਤੋਂ ਕਿੱਡੀ ਦੂਰ ਹੈ ਇਹਨਾਂ ਦਾ ਘਰ, ਕੋਈ ਟੁੱਟਿਆ ਜਿਹਾ ਟੈਂਪੂ ਵੀ ਨਹੀਂ ਆਉਂਦਾ ਹੈਗਾ, ਮੱਚ ਜਾਣਾ, ਤੁਰ ਕੇ ਆਉਣਾ ਪੈਂਦਾ ਹੈ। ਹਾਏ ਹਾਏ, ਮਸਾਂ ਆਇਆ ਘਰ।
ਲੈ ਭੈਣ ਜੀ ਆਉਂਦੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਕਿਵੇਂ ਹੋ?
ਵਧੀਆ ਜੀ ਵਧੀਆ, ਹੋਰ?
ਵਧੀਆ ਜੀ, ਬੈਠੋ। ਹੋਰ ਠੀਕ ਹੈ ਜੀ ਪਰਿਵਾਰ?
ਹਾਂ ਜੀ ਵਧੀਆ, ਸੁੱਖ ਨਾਲ। ਤੁਸੀਂ ਸੁਣਾਓ?
ਵਧੀਆ ਜੀ ਵਧੀਆ। ਹੋਰ ਕੁਲਦੀਪ ਦਾ ਕੀ ਹਾਲ ਹੈ?
ਕੁਲਦੀਪ ਵੀ ਠੀਕ ਠਾਕ ਹੈ ਜੀ।
ਚਲੋ ਵਧੀਆ। ਮਨਿੰਦਰ ਪੁੱਤ ਆ ਬਾਹਰ, ਤੇਰੀ ਮੰਮੀ ਆਈ ਹੈ, ਕੋਈ ਚਾਹ ਪਾਣੀ ਲਿਆ।
ਲੈ ਮੰਮੀ ਆ ਵੀ ਗਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਮੇਰਾ ਪੁੱਤ ਕਿਵੇਂ ਆ?
ਮੈਂ ਤਾਂ ਜਮਾਂ ਠੀਕ ਆ ਮੰਮੀ, ਤੈਨੂੰ ਵੇਖ ਕੇ ਤਾਂ ਹੋਰ ਠੀਕ ਹੋ ਗਈ। ਮੈਂ ਤਾਂ ਕਦੋਂ ਦੀ ਡਿੱਕੀ ਜਾਂਦੀ
ਲੈ ਦੇਖ,
ਹੁੰਦਾ ਹੀ ਹੈ ਭੈਣ ਜੀ।
ਸੀ।
ਆਈ ਹੁੰਦਾ ਪੁੱਤ। ਹੋਰ ਬਹਿ ਜਾ।
ਹਾਂ,
ਬਸ ਮੰਮੀ, ਤੁਹਾਡੇ ਵਾਸਤੇ ਚਾਹ ਕਰਕੇ ਲਿਆਉਣੀ ਹੈ ਪਹਿਲਾਂ। ਪਾਣੀ ਤਾਂ ਤੁਸੀਂ ਪੀਂਦੇ ਨਹੀਂ, ਹੁਣ ਤਾਂ ਠੰਡਾ ਪਾਣੀ ਪੀਣ ਦਾ ਜੀ ਨਹੀਂ ਕਰਦਾ।
ਹਾਂ, ਚਾਹ ਬਣਾ ਲਿਆ।
ਚੱਲ ਚਾਹ ਬਣਾ ਲਿਆ ਵਧੀਆ ਜੀ ਪੁੱਤ।
ਹਾਂ।
ਤੇ
ਸਿਰ ਦੁਖਣ ਲੱਗ ਗਿਆ ਤੁਰ ਕੇ ਆਉਂਦੀ ਤਾਂ।
ਤੁਸੀਂ ਫੋਨ ਕਰਨਾ ਸੀ ਭੈਣ ਜੀ, ਕੋਈ ਲੈ ਆਉਂਦਾ ਤੁਹਾਨੂੰ ਜਾ ਕੇ।
ਭੈਣ ਜੀ ਬਥੇਰਾ ਫੋਨ ਲਾਇਆ, ਉਹ ਮੂਹਰੇ ਬੋਲੀ ਗਈ ਜੈਰੋਈ, ਪਤਾ ਨਹੀਂ ਕਿਉਂ ਫੋਨ ਹੀ ਨਹੀਂ ਲੱਗਿਆ ਹੈਗਾ।
ਲਾਡੀ ਵਾਲਾ ਲਾ ਲੈਂਦੇ ਜਾਂ ਮਨਿੰਦਰ ਵਾਲਾ, ਇੱਕ ਤਾਂ ਲੱਗ ਹੀ ਜਾਂਦਾ, ਚੱਲ ਆਪੇ ਸਾਨੂੰ ਦੱਸ ਦਿੰਦਾ।
ਬਸ ਕੁਛ ਨੰਬਰਾਂ ਜ਼ਿਆਦਾ ਨਹੀਂ ਪਤਾ ਲੱਗਦਾ, ਇੱਕੋ ਹੀ ਨੰਬਰ ਹੈਗਾ।
ਅੱਛਾ, ਹੋਰ ਇੱਥੋਂ ਮੈਂ ਗਲੀ ਗਵਾਂਢ ਚ ਭੇਜ ਦਿੰਦੀ, ਚੱਲ ਨਹੀਂ ਲਾਡੀ ਸੀਗਾ ਘਰੇ।
ਚੱਲ ਕੋਈ ਨਾ, ਹੁਣ ਤਾਂ ਆ ਗਈ ਪੈਂਦੀ ਬਹਿੰਦੀ।
ਚੱਲ ਕੋਈ ਨੀ। ਚੱਲ ਵਧੀਆ, ਚੰਗਾ ਸਗੋਂ।
ਕੋਈ ਟੈਂਪੂ ਟੁੰਪੂ ਵੀ ਨਹੀਂ ਲੱਗਿਆ ਹੈ ਉਰੇ ਤਾਂ।
ਟੈਂਪੂ ਟੁੰਪੂ ਨੀ ਭੈਣ ਜੀ ਸਾਡੇ ਇੱਧਰ ਆਉਂਦੇ, ਸਾਡੇ ਤਾਂ ਹੁਣ ਅਗਲਾ ਆਪਦੇ ਸਾਧਨ ਤੇ ਵਗ ਜਾਂਦਾ ਤੇ ਲੈ ਆਉਂਦਾ।
ਹੂੰ।
ਲਓ ਮੰਮੀ ਜੀ ਚਾਹ।
ਪੁੱਤ ਤੇਰੀ ਮੰਮੀ ਨੂੰ ਵੀ ਲਿਆ ਦਿੰਦਾ।
ਨਹੀਂ, ਮੈਂ ਪੀ ਕੇ ਹਟੀ ਹਾਂ ਭੈਣ ਜੀ ਹੁਣੀ, ਥੋੜਾ ਟਾਈਮ ਹੀ ਹੋਇਆ।
ਅਸੀਂ ਤਾਂ ਤਾਂ ਕਰਕੇ ਮੈਂ ਤੁਹਾਡੇ ਵਾਸਤੇ ਬਣਾ ਲਈ, ਜੇ
ਅੱਛਾ,
ਹਾਂ, ਨਾ ਨਾ, ਮੈਂ ਨਹੀਂ ਪੀਣੀ, ਅਸੀਂ ਤਾਂ ਹੁਣੇ ਪੀ ਕੇ ਹਟੇ ਹਾਂ, ਹਜੇ ਪੰਦਰਾਂ ਕੁ ਮਿੰਟ ਹੀ ਹੋਏ।
ਮੰਮੀ ਨੇ ਪੀਣੀ ਹੈ ਤਾਂ ਦੱਸ ਦਿਓ, ਮੰਮੀ ਬਣਾ ਲੂਗੀ। ਮੈਂ ਤੈਨੂੰ ਕਿੱਦੇ ਦੀ ਮੰਮੀ ਨੂੰ ਜਿੱਦ ਕਰੀ ਜਾਂਦੀ ਆ ਵੀ ਆ ਜਾ ਆ ਜਾ, ਹੂੰ, ਵੇਖ ਲੈ ਕਿੰਨੇ ਦਿਨਾਂ ਬਾਅਦ ਆਈ ਆ।
ਚੱਲ ਭੈਣ ਜੀ, ਚੱਲ ਕੋਈ ਨਾ ਪੁੱਤ, ਆ ਤਾਂ ਗਈ ਹੈ।
ਹਾਂ।
ਤੂੰ ਮੇਰੇ ਕੋਲ ਗੇੜਾ ਵੀ ਨਹੀਂ ਮਾਰ ਕੇ ਆਈ।
ਬਸ ਮੰਮੀ ਤੈਨੂੰ ਪਤਾ ਹੀ ਹੈ ਡਿਊਟੀ ਤੇ ਜਾਂਦੇ ਆ, ਫਿਰ ਮੰਮੀ ਤੋਂ ਕੰਮ ਨਹੀਂ ਹੁੰਦਾ, ਫਿਰ ਤਾਂ ਕਰਕੇ ਰੋ
ਸਵੇਰੇ ਔਖਾ ਹੋ ਜਾਂਦਾ ਭੈਣ ਜੀ, ਸਵੇਰੇ ਲਾਡੀ ਤਿਆਰੀ ਕਰਦੀ ਹੈ ਫਿਰ ਇਹ।
ਚੱਲ ਕੋਈ ਨਾ ਭੈਣ ਜੀ, ਕਿਤੇ ਨਾ ਕਿਤੇ ਤਾਂ ਬੰਦਾ ਚੱਲ ਸਾਰ ਹੀ ਲੈਂਦਾ ਹੈ ਨਾ।
ਚਲ ਕੋਈ ਨਹੀਂ, ਤੋਰ ਦਿਆਂਗੇ ਜੀ,
ਚਲ।
ਹੂੰ।
ਆ ਜਾਊਗੀ। ਤੇ ਉਹ ਮਨਿੰਦਰ, ਉਹ ਪਰਚੀ ਜੀ ਜਿਹੜੀ ਮੈਂ ਤੈਨੂੰ ਤੜਕੇ ਕਰਾਈ ਸੀ ਪੁੱਤ, ਉਹ ਪਨੀਰੀ ਦੇ ਸਮਾਨ ਵਾਸਤੇ, ਉਹ ਲਾਡੀ ਨੂੰ ਯਾਦ ਕਰਕੇ ਫੜਾਤੀ ਸੀ?
ਓਹੋ, ਮੈਂ ਤਾਂ ਭੁੱਲ ਹੀ ਗਈ ਮੰਮੀ ਉਹਨਾਂ ਨੂੰ ਕਹਿਣਾ। ਚਲ ਕੋਈ ਗੱਲ ਨਹੀਂ, ਮੈਂ ਕਰੂੰਗੀ ਫੋਟੋ ਖਿੱਚ ਕੇ ਨਾ WhatsApp ਕਰ ਦੇਣੀ ਆ, ਉਹ ਆਉਂਦੇ ਹੋਏ ਸਮਾਨ ਲੈ ਆਉਣਗੇ।
ਅੱਛਾ ਭੈਣ ਜੀ, ਪੰਜੀਰੀ ਲਾ ਰਹੇ ਹੋ ਫਿਰ ਹੈਂ?
ਹਾਂਜੀ ਹਾਂਜੀ, ਮੈਂ ਕਿਹਾ ਠੰਡ ਹੋ ਗਈ ਭੈਣ ਜੀ, ਰਲਾ ਦਿਆਂ ਇਹਨਾਂ ਨੂੰ ਪਨੀਰੀ।
ਚਲੋ ਇਹ ਤਾਂ ਵਧੀਆ ਕੀਤਾ ਤੁਸੀਂ, ਪਰ ਇਹਨੂੰ ਪਨੀਰੀ ਨਾ ਧੱਕੇ ਨਾਲ ਖਵਾਉਣੀ ਪਿਆ ਕਰੂ, ਨੱਕ ਮਾਰ ਕੇ ਖਾਂਦੀ ਆ ਇਹ।
ਆਪ ਹੀ ਖਾਇਆ ਕਰੂ ਜੀ, ਜਦੋਂ ਹੁਣ ਰਲਾ ਕੇ ਕੋਲੇ ਰੱਖਤੀ।
ਮੰਮੀ ਤੈਨੂੰ ਪਤਾ ਊਂ ਤਾਂ ਮੈਨੂੰ ਕਿਸ ਦੇ ਹੱਥ ਦੀ ਪੰਜੀਰੀ ਪਸੰਦ ਨਹੀਂ ਹੈਗੀ, ਮੈਂ ਖਾਂਦੀ ਨਹੀਂ। ਚਲ ਵਧੀਆ ਹੋ ਗਿਆ ਤੁਸੀਂ ਆ ਗਏ, ਹੁਣ ਨਾ ਪੰਜੀਰੀ ਤੁਸੀਂ ਰਲਾ ਦਿਓ, ਤੁਹਾਡੇ ਹੱਥ ਦੀ ਬਣੀ ਤੇ ਮੈਂ ਖਾ ਲੂੰਗੀ।
ਲੈ ਹੈ ਪੁੱਤ ਮਨਿੰਦਰ, ਐਂ ਭਲਾ ਕਿਵੇਂ ਹੋ ਜਾਊਗਾ? ਜਿੰਨਾ ਚਿਰ ਤੇਰੀ ਮਾਂ ਬੈਠੀ ਐ, ਮੈਂ ਕਿਵੇਂ ਇਸ ਚੁੱਲ੍ਹੇ ਚੜ ਸਕਦੀ ਹਾਂ? ਹੈਂ?
ਐਂ ਕੀ ਹੁੰਦਾ ਮੰਮੀ, ਐ ਕੁਛ ਨਹੀਂ ਹੁੰਦਾਗਾ। ਚਲ ਤੁਸੀਂ ਐਂ ਕਰਿਓ ਫਿਰ, ਸਾਰੀ ਨਾ ਬਣਾਇਓ, ਮੇਰੇ ਜੋਗੀ ਬਣਾ ਦਿਓ ਉਨੀ ਕੁ ਜਿੰਨੀ ਕਿ ਮੈਂ ਖਾਣੀ ਆ।
ਚਲੋ ਕੋਈ ਨਹੀਂ ਭੈਣ ਜੀ।
ਜੋ ਕਰੀਰ ਲਾ ਦੇਣੀ ਸਾਰੀ ਲਾ ਦਿਓ। ਮੈਨੂੰ ਕੀ ਮੇਰਾ ਕੰਮ ਕਰ।
ਹਾਂ
ਆਉਂਦੀ ਪੰਜੀਰੀ, ਚੱਲ ਕੋਈ ਗੱਲ ਨਹੀਂ।
ਕੁਛ ਨੀ ਮੰਮੀ, ਹੁਣ ਅੱਗੇ ਤੋਂ ਐਂ ਕਰਿਓ, ਜਦੋਂ ਬਾਅਦ ਚ ਆਏ ਨਾ ਉਦੋਂ ਉਧਰੋਂ ਬਣਾ ਕੇ ਲਿਆਇਓ, ਪਰ ਹੁਣ ਮੇਰੇ ਵਾਸਤੇ ਥੋੜੀ ਜਿਹੀ ਬਣਾ ਦਿਓ।
ਕੋਈ ਨਹੀਂ ਭੈਣ ਜੀ, ਇਹ ਉੱਥੋਂ ਚ ਤੇ ਇੱਥੋਂ ਚ ਕੋਈ ਫਰਕ ਹੈਗਾ? ਇੱਥੇ ਰਲਾ ਜੇ ਤੁਸੀਂ ਅੱਜ ਹੁਣ ਅ, ਲਾਡੀ ਦਵਾਈਆਂ ਲੈ ਆਊਗਾ ਸਾਰੀਆਂ ਤੇ ਚੱਲ ਕੱਲ ਨੂੰ ਰਲਾ ਲਾਂਗੇ।
ਹੈ ਵੀ ਤੁਹਾਨੂੰ ਗੁੱਸਾ ਹੈ ਵੀ ਇਸ ਗੱਲ ਦਾ?
ਨਹੀਂ ਪੁੱਤ, ਮੈਨੂੰ ਕਾਹਦਾ ਗੁੱਸਾ ਹੈਗਾ, ਤੇਰੀ ਮਾਂ ਨੇ ਇਹਨੇ ਰਲਾਤੀ ਕਿ ਮੈਂ ਰਲਾ, ਇੱਕੋ ਹੀ ਗੱਲ ਹੈ।
ਖਾਣ ਖਾਣ ਵਾਲੀ ਚੀਜ਼ ਆ, ਭਾਵੇਂ ਮੰਮੀ ਬਣਾ ਦੇ ਭਾਵੇਂ ਤੁਸੀਂ ਬਣਾਓ, ਖਾਣੀ ਤਾਂ ਅਸੀਂ ਆ।
ਗੱਲ ਹੈ। ਕੋਈ ਗੱਲ ਨਹੀਂ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਕਿਸੇ ਗੱਲ ਦਾ। ਮੈਂ ਤੈਨੂੰ ਆਖੀ ਜਾਨੀ ਸਮਾਂ ਚੰਗਾ ਵਧੀਆ, ਮੇਰੀ ਹੈਲਪ ਹੋ ਜੂਗੀ ਨਾਲ ਲੱਗ ਕੇ, ਚੱਲ ਅਸੀਂ ਦੋਨੇ ਰਲਾ ਲਾਂਗੇ।
ਹਾਂ ਮੰਮੀ, ਮੈਂ ਕਹਿੰਦੀ ਸੀ ਮਾੜੇ ਮੈਂ ਅੰਦਰ ਆਏ, ਤੁਹਾਡੇ ਨਾਲ ਗੱਲ ਕਰਨੀ ਆ।
ਅਹ ਕੋਈ ਨਾ ਪੁੱਤ, ਕੋਈ ਨਾ।
ਤੇਰੇ ਨਾਲ ਤਾਂ ਮੈਂ ਰੋਜ਼ ਹੀ ਗੱਲਾਂ ਕਰਦੀ ਆ, ਮੈਂ ਇਹਨਾਂ ਨਾਲ ਗੱਲ ਕਰਨੀ।
ਚਲੋ।
ਨਹੀਂ ਸਾਰਾ ਤੁਸੀਂ ਦੋ ਤਿੰਨ ਦਿਨ ਇੱਥੇ ਹੀ ਹੋ।
ਹਾਂ ਕੋਈ ਨਹੀਂ, ਆਪਾਂ ਸ਼ਾਮ ਨੂੰ।
ਮੰਮੀ ਕੀ ਗੱਲ ਹਨਾ, ਆਪ ਤਾਂ ਤੂੰ ਆਪਦੀ ਕੁੜਮਣੀ ਦੇ ਗੋਡੇ ਨਾਲ ਗੋਡਾ ਜੋੜ ਕੇ ਬੈਠ ਗਈ ਆ, ਮੈਨੂੰ ਕਹਿੰਦੀ ਹੁੰਦੀ ਆ, ਤੂੰ ਉਹਨੂੰ ਮੂੰਹ ਨਾ ਲਾਇਆ ਕਰ।
ਨੀ ਮੇਰੀ ਭੋਲੀਏ ਧੀਏ, ਤੂੰ ਗੱਲ ਨੂੰ ਸਮਝਿਆ ਕਰ ਪਹਿਲਾਂ। ਤੂੰ ਉਹਦੀ ਨੂੰਹ ਲੱਗਦੀ ਐ ਤੇ ਮੈਂ ਉਹਦੀ ਕੁੜਮਣੀ। ਜੇ ਮੈਂ ਉਹਦੇ ਕੋਲੇ ਬਹਿ ਕੇ ਮਿੱਠੇ ਪੋਚੇ ਨਹੀਂ ਮਾਰੂੰਗੀ, ਭਲਾ ਤੇਰੇ ਵੱਸ 'ਚ ਕਿਵੇਂ ਹੋਊਗੀ ਉਹ?
ਮੇਰੇ ਵੱਸ ਤਾਂ ਤੂੰ ਵੀ ਨਹੀਂ ਹੁੰਦੀ ਉਹ, ਕਿਉਂਕਿ ਮੁੰਡਾ ਲੱਗਦਾ ਉਹਦੇ ਮਗਰ ਹੈ। ਜੇ ਲਾਡੀ ਮਾੜਾ ਮੋਟਾ ਮੇਰੇ ਮਗਰ ਲੱਗੇ ਨਾ, ਫਿਰ ਤਾਂ ਉਹਦੇ ਨਾਲ ਮੈਂ ਕੁਛ ਮਾੜਾ ਮੋਟਾ ਕਰਾਂ।
ਮੁੰਡੇ ਵਾਲੀ ਤੂੰ ਗੱਲ ਛੱਡ, ਤੇਰੀ ਸੱਸ ਦੀ ਮੈਂ ਕਦੋਂ ਆਈ ਗਈ ਕਰਤੀ ਨਾ, ਪਤਾ ਵੀ ਨਹੀਂ ਲੱਗਣ ਦੇਣਾ ਕਿਸੇ ਨੂੰ।
ਮੰਮੀ ਤੂੰ ਕੀ ਕਰ ਦੇਗੀ ਉਹਦੇ 'ਚ? ਜਦੋਂ ਤੂੰ ਐਂ ਦੇਖ ਲੈ ਵੀ ਇੰਨਾ ਟਾਈਮ ਹੋ ਗਿਆ ਮੈਨੂੰ ਇਸ ਘਰੇ ਰਹਿੰਦੀ ਨੂੰ, ਜਦੋਂ ਮੇਰੇ ਤੋਂ ਨਹੀਂ ਖੁਸ਼ ਹੋਇਆ ਫਿਰ ਤੂੰ ਕੀ ਕਰ ਦੇਗੀ?
ਨੀ ਮੇਰੀ ਗੱਲ ਸੁਣ ਲੈ, ਜੇ ਇੱਕ ਵਾਰੀ ਮੁੰਡਾ ਤੇ ਘਰ ਤੇਰੇ ਹੱਥ 'ਚ ਹੋ ਗਿਆ ਨਾ, ਫਿਰ ਕਹਿੰਦੇ ਨਹੀਂ ਹੁੰਦੇ, ਜਦੋਂ ਮੀਆਂ ਬੀਬੀ ਰਾਜੀ ਫਿਰ ਕੀ ਕਰੂਗਾ ਕਾਜੀ। ਉਰੇ ਆ, ਤੈਨੂੰ ਸਕੀਮ ਦੱਸਾਂ।
ਆ ਗੱਟੇ ਕੁੱਟੇ ਜੇ
ਮਾਂ, ਕੀ ਕਰੀ ਜਾਨੀ ਆ?
ਆ ਗੱਟੇ ਜੇ ਲੋਟ ਕਰਿਆ ਪੁੱਤ।
ਅੱਛਾ, ਮੈਂ ਤੈਨੂੰ ਐਂ ਕਹਿੰਦਾ ਸੀਗਾ, ਉਹ ਗੱਡੀ ਦੀ ਚਾਬੀ ਦੇ ਤੂੰ, ਮੈਂ ਤਾਂ ਮੋਟਰਸਾਈਕਲ ਲੈ ਗਿਆ ਕੰਮ ਤੇ ਅੱਜ। ਹੁਣ ਮਨਿੰਦਰ ਦੀ ਮਾਂ ਨੂੰ ਲੈ ਕੇ ਆਉਣਾ, ਉਦੋਂ ਜ- ਤੁਰਨ ਲੱਗੀ ਉਹਨੇ ਮੈਨੂੰ ਫੋਨ ਕਰਿਆ ਸੀਗਾ, ਖੜੀ ਹੋਊਗੀ ਅੱਡੇ ਤੇ।
ਤੇ ਉਹ ਤਾਂ ਆਈ ਬੈਠੀ ਹੈ ਘਰੇ।
ਹੈਂ?
ਹਾਂ।
ਕਿਹਦੇ ਨਾਲ ਆ ਗਈ ਉਹ?
ਉਹ ਤਾਂ ਤੁਰ ਕੇ ਆ ਗਈ, ਉਹ ਤਾਂ ਵਾਹਵਾ ਟਾਈਮ ਦੀ ਆਈ ਹੈ।
ਮਨਿੰਦਰ ਬੋਲੂਗੀ, ਚਲ ਮੈਂ ਜਾ ਕੇ ਮਿਲਿਆ ਵਾਂ।
ਜਾ ਵੇਖ ਲੈ ਜਾ ਕੇ।
ਮੰਮੀ ਸਕੀਮ ਤਾਂ ਤੂੰ ਵਧੀਆ ਦਿੱਤੀ ਆ, ਆਹ ਸਕੀਮ ਨਾਲ ਨਾ ਮੇਰੀ ਸੱਸ ਤਾਂ ਨਾ ਤੇਰੇ ਮੂਹਰੇ ਲੱਗ ਜੂਗੀ।
ਇਹ ਤਾਂ ਹੈ ਪੁੱਤ, ਤੈਨੂੰ ਪਤਾ ਤਾਂ ਹੈ ਫਿਰ ਤੇਰੀ ਮਾਂ ਦਾ।
ਹੁਣ ਇਹਨਾਂ ਨੂੰ ਵੀ ਪਤਾ ਲੱਗ ਜੂਗਾ।
ਮੰਮੀ ਉਹ ਆ ਗਈ। ਚਾਹ ਬਹੁਤ ਸਵਾਦ ਹੈ।
ਸੱਚੀ ਮੰਮੀ?
ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋ ਠੀਕ ਹੈ?
ਹਾਂਜੀ ਠੀਕ ਹੈ, ਤੁਸੀਂ ਦੱਸੋ।
ਮੈਂ ਵੀ ਪੁੱਤ ਵਧੀਆ, ਬਹਿ ਜਾ ਬਹਿ ਜਾ।
ਬੈਠ ਜਾਓ ਤੁਸੀਂ ਇੱਧਰ ਬੈਠ।
ਬਸ ਬਸ ਬੈਠਾ, ਬਹਿ ਜਾ ਮਨਿੰਦਰ, ਕੋਈ ਗੱਲ ਨਹੀਂ।
ਤੁਸੀਂ ਚਾਹ ਆਪ ਹੀ ਪਾ ਲਿਆਂਦੀ?
ਉਹ ਬਸ ਮੈਂ ਕਿਹਾ ਚੱਲ ਤੁਸੀਂ ਗੱਲਾਂ ਕਰੀ ਜਾਂਦੇ ਹੋ, ਮੰਮੀ ਨੇ ਮੈਨੂੰ ਦੱਸਤਾ ਸੀ ਵੀ ਮੰਮੀ ਆਏ ਵੇ ਆ, ਤਾਂ ਕਰਕੇ ਫਿਰ ਮੈਂ ਆਪ ਹੀ ਪਾ ਲਈ।
ਅੱਛਾ ਅੱਛਾ, ਠੀਕ ਹੈ।
ਹੂੰ।
ਕੁਝ ਮਿੱਠਾ ਤਾਂ ਦਿੰਦੀ ਖਾਣ ਨੂੰ ਨਾਲ?
ਓਹੋ, ਮੈਂ ਭੁੱਲ ਗਈ, ਮੈਂ ਲੈ ਕੇ ਆਉਣੀ ਕੁਛ।
ਪੁੱਤ, ਤੈਨੂੰ ਪਤਾ ਤਾਂ ਹੈ ਮੈਂ ਮਿੱਠਾ ਘੱਟ ਖਾਣੀ ਹੈਗੀ।
ਹਾਂ ਸੱਚ, ਇੱਕ ਮੰਮੀ ਨੂੰ ਨਾ ਥੋੜੀ ਸ਼ੂਗਰ ਦੀ ਪ੍ਰੋਬਲਮ ਹੈਗੀ, ਉਹ ਸਟਾਰਟ ਹੀ ਹੋਈ ਆ, ਤਾਂ ਕਰਕੇ ਮਿੱਠਾ ਥੋੜਾ ਬੰਦ ਕੀਤਾ ਹੋਇਆ ਮੰਮੀ ਦਾ।
ਠੀਕ ਹੈ, ਠੀਕ ਹੈ।
ਹਾਂ।
ਪਰ ਮੈਂ ਕਿਹਾ ਐਂ ਠੀਕ ਆ ਜੇ ਦਵਾਈ ਬੂਟੀ ਨਾਲ ਖਬਰੇ।
ਤੁਸੀਂ ਦੱਸਿਆ ਹੀ ਨਹੀਂਗਾ ਫਿਰ ਤੁਹਾਨੂੰ, ਮੈਂ ਲਿਆਉਂਦਾ ਅੱਡੇ ਤੋਂ ਜਾ ਕੇ।
ਪੁੱਤ, ਫੋਨ ਹੀ ਨਹੀਂ ਲੱਗਿਆ ਹੈਗਾ।
ਅੱਛਾ।
ਹਾਂ, ਉਹ ਮੱਚ ਜਾਣੀ ਵਿੱਚ ਹੀ ਬੋਲੀ ਗਈ ਉਹ ਨ- ਜਨਾਨੀ ਜੀ।
ਚਲੋ ਕੋਈ ਗੱਲ ਨੀ ਮੰਮੀ, ਤੁਸੀਂ ਨਾ ਆਰਾਮ ਕਰ ਲਓ, ਥੱਕ ਗਏ ਹੋਵੋਗੇ ਨਾ, ਤੇ ਮੈਂ ਉਹਨਾਂ ਨੂੰ ਰੋਟੀ ਖਵਾ ਦਾਂ ਵੀ ਬਾਹਰੋਂ ਆਏ ਆ।
ਹਾਂ ਹਾਂ ਪੁੱਤ, ਖਵਾ ਦੇ ਖਵਾ ਦੇ।
ਠੀਕ ਹੈ, ਹੋਰ ਘਰੇ ਸਾਰੇ ਠੀਕ ਸੀਗੇ?
ਹਾਂ ਪੁੱਤ, ਹਾਂ, ਵਧੀਆ ਸੀ ਸਭ ਕੁਛ।
ਚਲੋ ਵਧੀਆ ਗੱਲ ਹੈ।
ਬਸ ਮੈਂ ਤਾਂ ਤੁਹਾਨੂੰ ਸੁੱਖੀ ਸਾਂਦੀ ਦੇਖਣ ਆਈ ਹਾਂ।
ਅੱਛਾ।
ਹਾਂ।
ਤੇ ਉਹ ਕੁਲਦੀਪ ਦਾ ਵਿਆਹ ਉਹ ਫਿਰ ਕਦੋਂ ਕਰਨਾ ਹੈ?
ਬਸ ਪੁੱਤ, ਕਢਾਵਾਂਗੇ ਹੁਣ ਦਿਨ ਤਰੀਕ।
ਹਾਂ।
ਹੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਕੁੜੀ ਤਾਂ ਦੇਖ ਰੱਖੀ ਆ ਅਸੀਂ ਨੇ, ਬਾਕੀ ਦੇਖਦੇ ਆ ਕੀ ਬਣਦਾਗਾ।
ਅੱਛਾ। ਠੀਕ ਹੈ, ਤੇ ਬਾਪੂ ਜੀ ਨਹੀਂ ਆਏ ਨਾਲ? ਉਹ ਵੀ ਆ ਜਾਂਦੇ, ਮਾਰ ਜਾਂਦੇ ਗੇੜਾ।
ਬਸ ਤੈਨੂੰ ਪਤਾ ਤਾਂ ਹੈਗਾ ਤੇਰੇ ਬਾਪੂ ਦਾ, ਉਹ ਤਾਂ ਘੱਟ ਵੱਧ ਹੀ ਆ ਜਾ ਕੇ ਰਾਜੀ ਹੈ ਕਿਤੇ ਵੀ।
ਠੀਕ, ਰਹੋਗੇ?
ਹਾਂ ਪੁੱਤ, ਉਰੀਆਂ ਹਲੇ ਮੈਂ।
ਅੱਛਾ ਅੱਛਾ, ਚਲੋ ਠੀਕ ਹੈ, ਚੱਲ ਫਿਰ ਮੈਂ ਰੋਟੀ ਖਾ ਲਾਂ, ਫਿਰ ਕਰਦੇ ਹਾਂ, ਫਿਰ ਕਰਦੇ ਹਾਂ ਗੱਲ।
ਕੋਈ ਨਾ, ਰੋਟੀ ਖਾ ਲੈ ਤੂੰ। ਹਾਂ, ਖਾ ਲੈ ਖਾ ਲੈ ਰੋਟੀ ਪੁੱਤ।
ਆ ਬੜਾ ਪੰਗਾ ਈ ਯਾਰ। ਕਹਾਂ ਬਾਪੂ, ਕੀ ਬਣਦਾ?
ਕਦੀ ਇੱਥੇ ਨਾ ਮਿੱਟੀ ਸਿੱਟੀ ਜਾਣੀ ਆ, ਪਰਾਂ ਪਰਾਂ ਵੀ ਪੱਟ ਦਿਆ ਉੱਥੇ ਪੱਟੇ ਨੂੰ ਇੱਟਾਂ ਹੀ ਚੱਕ ਕੇ ਤਾਂ ਰੱਖ ਦੇਗਾ।
ਬਾ ਪੱਟੀ ਆ ਨਾ। ਇਹ ਹੀ ਉਹ ਵਿੱਚ ਪਾਵਾਂਗੇ ਤੇ ਕੁੱਤੇ ਆਉਂਦੇ ਆ ਨਾ। ਤੂੰ ਦੱਸ ਕੇ ਮਾਰਿਆ ਗੇੜਾ?
ਮੈਂ ਗੇੜਾ ਮਾਰਨਾ ਨੀ, ਮੈਂ ਦੇਖ ਕੇ ਤਾਂ ਮੈਂ ਕੀ ਕੰਮ ਕਰੀ ਜਾਂਦੇ, ਪਹਿਲੀ ਵਾਰੀ ਕੰਮ ਕਰਨ ਲੱਗਾ ਕੁਛ।
ਅੱਜ ਤਾਂ ਕਰੀ ਨਾ ਵਿਹਾਰ ਸਹੀ ਮੈਂ ਤੇ ਉਹ ਨਾਲੇ ਇੱਕ
ਵਿਹਾਰ ਕਰੀ ਜਾਂਦਾ, ਪਤਾ ਤੈਨੂੰ ਕੋਈ ਲਾਲਚ ਹੋ ਤਾਂ ਕਰਕੇ ਵਿਹਾਰ ਕਰ ਲਿਆ।
ਇੱਕ ਕੰਮ ਹੋਰ ਹੋ ਗਿਆ, ਫੋਨ ਦੀ ਡਿਸਪਲੇ ਟੁੱਟ ਗਈ, ਮੋਟਰਸਾਈਕਲ ਤੋਂ ਤੁਰੇ ਜਾਂਦੇ ਤੋਂ ਜੇਬ ਚੋਂ ਨਿਕਲ ਗਿਆ।
ਕੀ ਹੋ ਗਿਆ? ਹਾਂ,
ਰੁਪਈਆ ਚਾਹੀਦਾ, ਇੱਕੀ ਸੌ ਦੀ ਪਊਗੀ, ਨਾਲ ਫੋਲਡਰ ਜਿਹਾ ਹੀ ਪਊਗਾ ਸਾਰਾ।
ਇੱਕ ਤੂੰ ਤੇ ਇੱਕ ਤੇਰੀ ਮਾਂ, ਤੁਸੀਂ ਨਾ ਪੈਸੇ ਖਾਣੀ ਕੌਮ ਚੋਂ।
ਉਹ ਨਹੀਂ ਨਹੀਂ ਬਾਪੂ, ਕੰਮ ਵੀ ਦੇਖ ਕਿੰਨਾ ਕਰਦਾ, ਕੰਮ ਵੀ ਦੇਖ ਤੂੰ।
ਰੋਜ਼ ਰੋਜ਼ ਨਵਾਂ ਖੂਹ ਪੱਟੀ ਰੱਖਦਾ। ਕੀ ਕੰਮ ਦੇਖਾਂ ਵੀ ਕੀ ਕੰਮ ਦੇਖਾਂ, ਤੁਹਾਡਾ ਕੀ ਹਾਲ ਹੋਇਆ ਪਿਆ।
ਹੈਂ,
ਅੱਜ ਜਦੋਂ ਟੁੱਟ ਗਈ ਆ, ਇਹਨੂੰ ਇਹਨੂੰ ਕੱਢ ਕੇ ਪਰਾਂ ਮਾਰਨਾ ਸੜੀ ਪੈਪ ਨੂੰ ਇਹਨੂੰ। ਇਹ ਕਾਹਦੇ ਅਸਰ ਰੱਖੀ?
ਹੁਣ ਤਾਂ ਹੁਣ ਤਾਂ ਪਾਣੀ ਦੀ ਲੋੜ ਹੀ ਨਹੀਂ। ਤੇ ਉਹ
ਤਾਂ ਹੀ ਤਾਂ ਕਹਿੰਦਾ ਹੁਣ ਤਾਂ ਲੋੜ ਹੀ ਨਹੀਂ, ਚੱਕ ਚੱਕ ਕੇ ਪਰਾਂ ਮਾਰ।
ਤੇ ਨਾਲੇ ਉਹਨਾਂ ਦੇ ਦਿਆ ਸੀ ਪੈਸੇ?
ਪੈਸੇ ਦੇ ਜਾਂਦੇ ਆ। ਤੇਰੀ ਮਾਂ ਨੂੰ ਫੋਨ ਲਾਉਣ ਵਾਲੇ ਉਹਨੂੰ ਕੁਛ ਕਰਕੇ ਨਾ ਕਹਿ ਕੇ ਵੀ ਅਹ, ਘਰੇ ਆਵੇ।
ਹੋਰ ਯਾਰ, ਉਹਨੂੰ ਵੀ ਕਈ ਦਿਨ ਹੋ ਗਏ, ਉਹ ਵੀ ਉੱਥੇ ਅੱਡਾ ਲਾ ਲਿਆ ਜਾ ਕੇ ਉਹਨੇ ਬਾਪੂ ਯਾਰ।
ਉਹੀ ਤਾਂ ਗੱਲ ਹੈ, ਮੈਂ ਤਾਂ ਰੋਜ਼ ਹਾਈ ਗੱਲ ਤਾਂ ਕਰੀ ਨਾ, ਮੈਂ ਵੀ ਇੰਨੇ ਦਿਨ ਥੋੜੀ ਹੁੰਦਾ ਕੁੜੀ ਕੋਲ।
ਮੈਨੂੰ ਐਂ ਲੱਗਦਾ ਕੰਮ ਟੇਢਾ ਹੋਊਗਾ, ਜਿਹੜੇ ਹਿਸਾਬ ਨਾਲ ਉੱਥੇ ਬਹਿ ਗਈ, ਉਹ ਕਿਸੇ ਗੱਲ 'ਚ ਤਾਂ ਗਈ ਹੋਊ।
ਗੱਲ 'ਚ ਬੁੜੀਆਂ ਦੀ ਗੱਲ 'ਚ ਕੀ ਹੁੰਦਾ, ਤੈਨੂੰ ਪਤਾ ਤਾਂ ਹੈ। ਉਹਦੇ ਤਾਂ ਗਈ ਤਾਂ ਉਹ ਸੂਟ ਲੈਣ ਦੀ ਮਾਰੀ ਸੀ, ਠੀਕ ਹੈ, ਚਾਰ ਦਿਨ ਲਾਏ ਉੱਥੇ, ਕੋਈ ਨਾ ਕੋਈ ਇਹੋ ਜਿਹੀ ਛਿੰਝ ਛੇੜ ਕੇ ਆਊਗੀ।
ਹੂੰ, ਬਹਾਨੇ ਨਾਲ।
ਤੂੰ ਐਂ ਦੇਖ ਲਈ, ਜਾਂ ਤਾਂ ਮਨਿੰਦਰ ਨੂੰ ਨਾਲ ਲੈ ਕੇ ਆਊਗੀ ਤੇ ਜਾਂ ਬਸ ਉੱਥੇ ਜਾ ਕੇ ਕੋਈ ਨਾ ਕੋਈ ਖੂਹ ਪੱਟੇ।
ਹੂੰ, ਬਸ ਤੂੰ ਐਂ ਦੇਖੀ ਬਾਪੂ, ਕਹਿਣ ਨੂੰ ਤਾਂ ਐਂ ਆ ਵੀ ਮਾਂ ਕੀ ਕਹਿਣਾ ਤਾਂ ਚਾਹੀਦਾ ਨਹੀਂ, ਇਹਦੇ ਹੱਥਾਂ ਦੀਆਂ ਦਿੱਤੀਆਂ ਗੰਢਾਂ ਜਿਹੜੀਆਂ ਉਹ ਆਪਾਂ ਨੂੰ ਮੂੰਹ ਨਾਲ ਖੋਲਣੀਆਂ ਪੈਣਗੀਆਂ, ਇਹ ਗੱਲ ਮੇਰੀ ਯਾਦ ਰੱਖ।
ਖੋਲਣੀਆਂ ਤਾਂ ਪੈਣ, ਖੋਲਣੀਆਂ ਤਾਂ ਮੈਨੂੰ ਪੈਣਗੀਆਂ, ਤੁਹਾਨੂੰ ਕੀ ਖੋਲਣੀਆਂ ਪੈਣਗੀਆਂ?
ਹੈਂ, ਵੀ ਭੈਣ ਤਾਂ ਮੇਰੀ ਵੀ ਆ, ਬੇਇੱਜ਼ਤੀ ਤਾਂ ਮੇਰੀ ਵੀ ਹੋਊ। ਅਗਲਾ ਅਗਲਾ ਮੁੰਡੇ ਵਾਲੇ ਚ ਕਾਹਨੂੰ ਕਸੂਰ ਕਰਦਾ ਬਾਪੂ, ਆਪਾਂ ਦੇਣੀ ਹੈ ਕੁੜੀ ਦੀ ਗਲਤੀ ਕੁ- ਹਾਂ,
ਪਤਾ ਹੀ ਹੈ, ਸਾਰੀ ਉਮਰ ਦੇ ਲਈ ਕੁੜੀ ਦਾ ਬਦਨਾਮੀ ਦਾ ਟਿੱਕਾ ਲੱਗ ਜਾਂਦਾ।
ਨਾਲੇ ਜੇ ਗਾਹਾਂ ਕਰਦਾ ਬੰਦਾ ਕਿਤੇ ਉੱਥੇ ਜਾ ਕੇ ਫੇਰ ਨੀਵੀਂ, ਉੱਥੇ ਉਹਨਾਂ ਦੀਆਂ ਸੁਣਨੀਆਂ ਪੈਂਦੀਆਂ।
ਹੂੰ
ਲੋਕ ਟਕਿਆਈ ਨਾਲ ਨਹੀਂ ਚੱਲਦੇ ਅੱਜ ਕੱਲ।
ਲੈ ਲਾ ਖਾ ਫੋਨ ਤੇਰੀ ਮਾਂ ਨੂੰ।
ਫੋਨ ਲਾਵਾਂ?
ਲਾ, ਇੰਨੀ ਕੁ ਤਾਂ ਲੱਗਦਾ ਹੀ ਉਹ।
ਭੰਨੀ ਬੈਠਾ ਤਾਂ ਜਮੀ ਭੰਨੀ ਬੈਠਾ ਜਾਂਦਾ।
ਐਂ ਤਾਂ ਚੱਲਦਾ ਮਾੜਾ ਮਾੜਾ।
ਮਾੜੀ ਮੋਟੀ ਤਾਂ ਸੁਰਤ ਰੱਖ ਲਿਆ ਕਰੋ, ਤੁਹਾਡਾ ਕਿੱਥੇ ਦਿਮਾਗ ਹੁੰਦਾ ਤੁਹਾਡਾ।
ਕੀ ਕਰ ਗਿਆ ਬਾਪੂ, ਦਾ ਨੁਕਸਾਨ ਲਿਖਿਆ ਹੋਣਾ ਹੁੰਦਾ ਨਾ, ਇਹ ਹੀ ਹੁੰਦਾ ਮੈਥੋਂ ਚੱਕਿਆ ਨਹੀਂ ਹਜੇ।
ਹਾਂ ਲੈ ਫੜਾ, ਚੱਕ ਲਓ ਕੋਈ ਨੀ। ਹੈਲੋ, ਹਾਂ ਓਏ ਆ ਜਾ ਹੁਣ, ਕਿ ਇੱਥੇ ਘਰ ਪਾ ਕੇ ਬੈਠਣਾਗਾ? ਤੇ ਹੋਰ ਰੋਟੀਆਂ ਤੇਰੀ ਮਾਂ ਲਾ ਹੋ ਗਈ ਆ ਕਿਤੇ, ਦੋ ਦਿਨ ਹੋ ਗਏ ਅਹ ਖਾਂਦੇ ਨੂੰ ਗੁਆਂਢੀਆਂ ਦੇ। ਆ ਜਾ ਆ ਜਾ ਤੂੰ। ਮੇਰੀ ਗੱਲ ਸੁਣ ਓਏ ਮੋਟੇ ਦਿਮਾਗ ਦੀ, ਇਹ ਕੁੜੀ ਕੋਲੇ ਇੰਨਾ ਟਾਈਮ ਨਹੀਂ ਬੈਠੀ ਹੁੰਦਾ, ਸਿਆਣੀ ਬਣ ਜਾ ਤੇ ਆ ਜਾ ਘਰੇ। ਇਹਨਾਂ ਦੇ ਘ- ਇਹਨਾਂ ਦੇ ਘਰ ਦੇ ਤਾਂ ਸੌ ਗੱਲਾਂ ਹੋਣਗੀਆਂ, ਤੂੰ ਆਹ ਸਾਰੀ ਗੱਲ ਦੇ ਵਿੱਚ ਵਿੱਚ ਬੈਠਣਾ ਤੂੰ। ਉਹ ਤੈਨੂੰ ਮੈਂ ਕਹਿ ਤੜਕੇ ਚੜਿਆ ਤੂੰ, ਠੀਕ ਹੈ ਨਾ? ਹੋਰ ਨਾ ਮੈਥੋਂ ਤੂੰ ਗੱਲ ਸੁਣ ਲਈ। ਆਹੋ, ਤੜਕੇ ਨੌ ਵਜੇ ਨੂੰ ਇੱਥੇ ਹੋਣੀ ਚਾਹੀਦੀ ਹੈ। ਗੱਲ ਕਰ ਲਾ ਬਸ।
ਵੀ ਤੂੰ ਜੱਜ ਲੱਗੀ ਅਗਲੇ ਦੇ ਘਰੇ, ਕੀ ਕਹਿੰਦੀ ਆ?
ਅੱਗੇ ਇਹਨਾਂ ਦੇ ਘਰ ਦਾ ਕੋਈ ਆਪਸੀ ਮ- ਮਸਲਾ ਉਲਝਿਆ ਹੋਇਆਗਾ ਤੇ ਉਹ ਉਹਦੇ 'ਚ ਬੈਠੀ ਹੋਈ। ਤੂੰ ਦੱਸ, ਇਹਨਾਂ ਦੇ ਘਰ ਦੇ ਸੌ ਗੱਲਾਂ ਹੋਣਗੀਆਂ, ਉਹਨਾਂ ਦੇ ਘਰੇ ਆਪਾਂ ਕੀ ਕਰਾਉਣਾਗਾ ਭਲਾ?
ਇਹ ਤਾਂ ਮਸਲਾ ਉਲਝਾਊਗੀ ਸੁਲਝਾਊਗੀ ਥੋੜੀ, ਮੈਂ ਤਾਂ ਦੇਖਿਆ ਤਾਂ ਹੈ ਨਹੀਂ ਨਾ ਇਹਦੇ ਮੇਰੇ ਨਾਨਕਿਆਂ ਨੇ ਦੇਖਿਆ ਕਦੇ ਕਿਸੇ ਦਾ ਫੈਸਲਾ ਕਰਦੇ ਉਹ ਹੈ।
ਹਾਂ, ਸੁਲਝਾਉਣਾ ਥੋੜੀ ਐ ਤਾਂ। ਹੂੰ ਆਹੋ, ਆ ਮੂਲੀਆਂ ਹੀ ਪਤਾ, ਚਾਰ ਕੁ ਮੂਲੀਆਂ ਹੀ ਲੈ ਚੱਲਾਂਗੇ।
ਉਹ ਦੋ ਖਾ ਬਾਪੂ, ਉਹ ਲਾਲ ਜੀਆਂ, ਇਹ ਨਹੀਂ, ਇਹ ਹਜੇ ਕੱਚੀਆਂ ਥੋੜੀਆਂ ਥੋੜੀਆਂ ਛੋਟੀਆਂ, ਉਹ ਖਾ।
ਆਹੋ, ਐਂ ਕਰ, ਮੈਂ ਉਹ ਤੋਂ ਬਿਨਾਂ ਤੂੰ ਚਾਰ ਮੂਲੀਆਂ ਪੱਟ ਕੇ ਧੋ ਕੇ ਲੈ ਕੇ ਆ, ਠੀਕ ਹੈ ਨਾ?
ਹੂੰ ਚੰਗਾ, ਆ ਲੈ ਜਾ ਲੈ ਫਿਰ ਕਸੀਆ। ਆ ਬਹੁਤ ਅੱਗੇ ਨਾ, ਬਹੁਤ ਆ ਬਹੁਤ ਅੱਗੇ ਨਾ।
ਕਰਤਾ ਬਸ ਹੁਣ ਆਹੀ ਕੰਮ ਆ ਤੇ ਬੱਲੇ ਕੰਮ ਹੀ ਬੜਾ ਕਰਤਾ ਤੂੰ ਤਾਂ।
ਮੂਲੀ ਵੀ ਬਾਪੂ ਦੂਜੀ ਲਾਲ ਖਾ ਕੇ ਵੱਧ ਡੋਰਾ, ਵੱਡੀ ਪੱਟਾਂਗੇ ਛੋਟੀ ਦੇ ਦੇ ਦਸ ਹਜ਼ਾਰ ਰੁਪਈਆ ਦੋ ਹਜ਼ਾਰ ਵਧੀਆ। ਮੈਂ ਨਾ ਆ ਖਾ ਤਾਂ ਗਿਆ ਪੜ ਪੜ ਦਾਰੂ ਨਾਲ ਸਾਰੀਆਂ ਯਾਰ।
ਮਨਿੰਦਰ
ਹਾਂਜੀ ਮੰਮੀ।
ਪੁੱਤ, ਉਹ ਦਵਾਈ ਮੁੱਕੀ ਪਈ ਹੈ ਮੇਰੀ, ਲਾਡੀ ਨੂੰ ਕਹਿ ਤਾ ਸੀ ਤੜਕੇ ਤੂੰ ਜਾਂਦੇ ਨੂੰ?
ਨਹੀਂ ਮੰਮੀ, ਮੈਂ ਤਾਂ ਕਿਹਾ ਨਹੀਂ ਹੈਗਾ। ਜਮੀ ਹੈ ਨਹੀਂ ਦਵਾਈ ਮੰਮੀ ਤੁਹਾਡੇ ਕੋਲ ਹੁਣ?
ਹੈ ਹੀ ਨਹੀਂ ਪੁੱਤ, ਮੇਰੇ ਤਾਂ ਹੱਡ ਗੋਡੇ ਬਾਹਲੇ ਦੁਖੀ ਜਾਂਦੇ ਹੈਗੇ, ਦਵਾਈ ਬਿਨਾਂ ਤਾਂ ਮੈਨੂੰ ਸਰਨਾ ਨਹੀਂਗਾ।
ਚੱਲ ਕੋਈ ਨਾ ਭੈਣ ਜੀ, ਐਡੀ ਕਿਹੜੀ ਗੱਲ ਆ। ਜਾ ਮਨਿੰਦਰ ਪੁੱਤ, ਤੂੰ ਲਿਆ ਦੇ ਦਵਾਈ।
ਹਾਂ ਚੱਲ ਮੈਡੀਕਲ ਤੋਂ ਮੈਂ ਲਿਆ।
ਹਾਏ ਨਾ ਨਾ ਭੈਣ ਜੀ, ਅਸੀਂ ਨੀ ਕਦੇ ਅੱਜ ਤੱਕ ਇਹ ਬਾਹਰ ਤੋਰੇਗੀ, ਇਹ ਨਾਲੇ ਕਿੱਥੇ ਜਵਾਕੜੀ ਉੱਥੇ ਪਕਾਈ ਕਰਦੀ ਫਿਰ ਦਵਾਈਆਂ ਵਾਸਤੇ।
ਲੈ ਹੈ ਭੈਣ ਜੀ, ਪੜ੍ਹੀ ਲਿਖੀ ਹੈਗੀ, ਸਾਰਾ ਕੁਝ ਪਤਾ ਇਹਨੂੰ, ਨਾਲੇ ਇਹੋ ਜਿਹੇ ਕੰਮ ਤਾਂ ਇਹ ਮਿੰਟੋ ਮਿੰਟੀ ਕਰ ਦਿੰਦੀ ਆ।
ਨਾ ਕੋਈ ਨੀ ਭੈਣ ਜੀ, ਚਲ ਹੁਣ ਤਾਂ ਸਾਰੀ ਜਾਊਗਾ, ਇੰਨੇ ਲਾਡੀ ਅੱਜ ਸ਼ਾਮ ਨੂੰ ਤੇ ਉਹਨੂੰ ਤੂੰ ਅਹ, ਫੋਨ ਕਰਕੇ ਕਹਿ ਦੇ ਮਾਂ ਦੀ ਦਵਾਈ ਦੇ।
ਮੰਮੀ ਲਾਡੀ ਨਹੀਂ ਗੱਲ ਸੁਣਦਾ, ਪਤਾ ਭੁੱਲ ਜਾਂਦਾ, ਕਾਲੀ ਕਾਲੀ ਆਉਂਦਾ। ਤੈਨੂੰ ਪਤਾ ਘਰੇ ਸਾਰੀਆਂ ਦਵਾਈਆਂ ਹੀ ਮੁੱਕੀਆਂ ਪਈਆਂ, ਢਿੱਡ ਦਰਦ ਦੀਆਂ, ਉਹ ਵੀ ਕਈ ਵਾਰ ਸਿਰ ਸੁਰ ਬੁਖਾਰ ਹੋ ਜਾਂਦਾ। ਐਂ ਕਰਦੀ ਆ, ਮੈਂ ਸਾਰੀਆਂ ਦਵਾਈਆਂ ਲਿਆਉਂਗੀ, ਨਾਲੇ ਮੈਂ ਵਗ ਜੰਨੀ ਆ। ਕੁਛ ਨੀ, ਅੱਧੇ ਘੰਟੇ ਦਾ ਕੰਮ ਆ ਮੇਰਾ, ਮੈਂ ਸਕੂਟਰੀ ਲੈ ਜੰਨੀ ਆ।
ਹਾਂ ਜਾ ਪੁੱਤ, ਤੂੰ ਹੀ ਲਿਆ ਦਵਾਈ, ਕੁਝ ਨਹੀਂ ਹੁੰਦਾ, ਜਾ ਕੇ
ਹੈਂ,
ਚੱਲ ਹਾਂ ਇਹ ਕਰ ਲਾ, ਦੇਖ ਲਾ
ਤੂੰ ਹੀ ਲਿਆ।
ਮੈਂ ਲਿਆਉਣੀ ਅੰਮੀ, ਮੈਂ ਪਰਚੀ ਚੱਕ ਲੈਣੀ ਅੰਦਰੋਂ ਹਨਾ।
ਜਾ ਲੈ। ਹਾਂ ਪਰਚੀ ਅੰਦਰ ਪਈ ਹੈ, ਚੱਕ ਲਾ।
ਠੀਕ ਹੈ, ਮੈਂ ਲਿਆਉਣੀ।
ਆਏ ਨਾ ਤੁਸੀਂ ਇਹਦੇ ਹੁੰਦੇ ਫਿਕਰ ਜਮਾ ਹੀ ਨਾ ਕਰਿਆ ਕਰੋ।
ਨਹੀਂ ਭੈਣ ਜੀ, ਮੈਂ ਤਾਂ ਕਦੇ ਕੱਲੀ ਇਹ ਤੋਰੀ ਨਹੀਂ ਨਾ ਕਿਤੇ।
ਓਹੋ,
ਪਹਿਲਾਂ ਘਰ-ਬਾਰ ਦੇ ਹੋਰ ਵੀ ਕੰਮ ਕਰਦੀ ਹੁੰਦੀ ਸੀ ਕੁਮਾਰੀ ਹੁੰਦੀ, ਐ ਕਿਧਰੇ ਨਹੀਂ ਕੁਛ ਹੁੰਦਾ। ਜੇ ਆਪਾਂ ਜਵਾਕਾਂ ਨੂੰ ਨਹੀਂ ਉਹ ਕਰਾਂਗੇ ਫਿਰ ਹੋਰ ਕਿਹਨੂੰ ਕਹਾਂਗੇ ਹੈ?
ਚੱਲ ਕੋਈ ਨਹੀਂ, ਫਿਰ ਲੈ ਆਊ। ਚੱਲ ਠੀਕ ਹੈ ਭੈਣ ਜੀ, ਮੈਂ ਪਸ਼ੂ ਦੇਖਿਆ, ਮੈਂ ਉਧਰ ਜਾ।
ਹਾਂ, ਦੇਖ ਲਓ ਭੈਣ ਜੀ, ਦੇਖ ਲਓ।
ਕੀ ਪੜੀ ਜਾਨੀ ਆ?
ਪਰਚੀ ਦੇਖਦੀ ਸੀ ਦਵਾਈਆਂ ਵਾਲੀ।
ਨਾਲੇ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾ, ਹੁਣ ਕੋਈ ਕੱਚ ਨਾ ਛੱਡਦੀ, ਸਾਰਾ ਕੰਮ ਪੂਰਾ ਕਰਕੇ ਆਈ ਜਿਵੇਂ ਤੈਨੂੰ ਸਮਝਾਇਆ ਸੀ ਮੈਂ।
ਮੰਮੀ ਤੁਸੀਂ ਤਾਂ ਸਮਝਾਤਾ, ਪਰ ਮੈਨੂੰ ਨਾ ਡਰ ਜਿਹਾ ਲੱਗੀ ਜਾਂਦਾ। ਤੈਨੂੰ ਪਤਾ ਜ਼ਿੰਦਗੀ 'ਚ ਕਦੇ ਇਹੋ ਜਿਹਾ ਕੰਮ ਤਾਂ ਸੋਚਿਆ ਵੀ ਨਹੀਂ ਵੀ ਕਰ ਲਾਂਗੇ ਆਪਾਂ।
ਨਾ ਤੂੰ ਧੀ ਕਿਹਦੀ ਆ?
ਮੰਮੀ ਧੀ ਤਾਂ ਤੇਰੀ ਆ, ਮੈਨੂੰ ਪਤਾ ਹੀ ਆ, ਪਰ ਗੱਲ ਡਰ ਜਿਹਾ ਤਾਂ ਲੱਗਦਾ ਹੀ ਆ ਨਾ। ਲਾਡੀ ਦਾ ਤੈਨੂੰ ਪਤਾ ਹੀ ਆ ਕਿੰਨਾ ਭੈੜਾ, ਆਪਦੀ ਮਾਂ ਦਾ ਕਿੰਨਾ ਕਰਦਾ।
ਨਹੀਂ ਉਹਨੂੰ ਕਿਤੇ ਨਹੀਂ ਕੁਛ ਪਤਾ ਲੱਗਦਾ ਹੈਗਾ ਭੁੰਦੂ ਨੂੰ। ਹਾਂ, ਤੂੰ ਚੁੱਪ ਕਰਕੇ ਜਿਵੇਂ ਤੈਨੂੰ ਮੈਂ ਕਿਹਾ ਨਾ ਉਹੀ ਸਾਰਾ ਕੁਝ ਕਰ।
ਉਹੀ ਲੱਗਦਾ ਮਾਂ।
ਬਾਬੂ ਜੀ ਹੁਣ ਕੋਈ ਕੱਚ ਨਾ ਛੱਡੀ, ਲੈ ਕੇ ਆਈ।
ਮਾਂ ਜਿਹੜਾ ਕੁਛ ਤੂੰ ਕਹੀ ਜਾਂਦੀ ਆ ਨਾ, ਮੈਂ ਕਹਿੰਦੀ ਸੀ ਜੇ ਕੋਈ ਇਸ ਤੋਂ ਇਲਾਵਾ ਕੋਈ ਹੋਰ ਸਕੀਮ ਆ ਹਨਾ ਵੀ ਸੱਸ ਨੂੰ ਘਰੋਂ ਕੱਢਣ ਦੀ, ਉਹ ਦੱਸ ਦੇ। ਆਹ ਸਕੀਮ ਤੋਂ ਤਾਂ ਡਰ ਜਿਹਾ ਲੱਗਦਾ ਮਾਂ, ਮੇਰਾ ਹੌਸਲਾ ਜਿਹਾ ਨਹੀਂ ਪਿਆ ਰਿਹਾ।
ਜਦ ਤੈਨੂੰ ਇਹ ਸਕੀਮ ਨਹੀਂ ਲੋਟ ਆ ਰਹੀ, ਹੋਰ ਕਿੱਥੋਂ ਆ ਜੂਗੀ? ਨਹੀਂ ਇਹ ਤਾਂ ਬਾਹਲੀ ਵਧੀਆ ਸਕੀਮ ਆ।
ਦੇਖ ਲਾ ਮਾਂ, ਜਦੋਂ ਫਸਾਂਗਾ ਨਾ ਦੋਨੇ ਹੀ ਫਸਾਂਗਾ, ਮੈਂ ਤਾਂ ਫਸੂ ਫਸੂ, ਨਾਲ ਤੂੰ ਵੀ ਮੇਰੇ ਨਾਲ ਹੀ ਫਸੇਂਗੀ।
ਦੇਖੀ ਜਾਊਗੀ ਫਿਰ, ਤੂੰ ਚੱਲ ਆਪਦਾ ਕੰਮ ਜਾਰੀ ਰੱਖ।
ਪੱਕਾ ਮਾਂ?
ਤੇ ਹੋਰ ਹੁਣ
ਕਹਿ ਕੇ ਕੀ ਮੈਨੂੰ ਕਹੂੰ ਕੀ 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 ਚਾਹੀਦਾ ਕੀ ਨਹੀਂ, ਕਾਹਦੇ ਵਾਸਤੇ ਚਾਹੀਦਾ।
ਉਰੇ ਆ।
ਹਾਂ।
ਠੀਕ ਆ।
ਠੀਕ ਹੈ, ਸਕੀਮਾਂ ਤਾਂ ਬਾਹਲੀਆਂ ਲਾਉਣੀਆਂ ਮੰਮੀ ਮੈਨੂੰ ਲੱਗਦਾ ਤੂੰ।
ਲਾਉਣੀਆਂ ਪੈਂਦੀਆਂ ਨੇ, ਧੀ ਦਾ ਘਰ ਨਹੀਂ ਵਸਾਉਣਾ ਹੈਗਾ।
ਮੈਨੂੰ ਲੱਗਦਾ ਦਾਦੀ ਨੂੰ ਵੀ ਗੱਡੀ ਤੂੰ ਹੀ ਚੜਾਇਆ ਸੀਗਾ।
ਵੀ ਚੁੱਪ ਕਰ ਜਾ ਹੁਣ, ਮਰੀ ਜਾਂਦੀ ਹੈ ਗੱਲਾਂ ਤੂੰ।
ਚੱਲ ਚੰਗਾ ਵੇਖਦੀ ਆ, ਚੱਲ ਜਾਵਾਂ, ਤਾਂ ਸੁਣੀ ਜਾਂਦੀ ਉਹ ਮੈਂ ਵੇਖੀ ਬਾਹਰ।
ਮੈਂ ਦੇਖਦੀ ਹੁਣ ਕਾਸਰ ਨਾ ਛੱਡਦੀ, ਤੈਨੂੰ ਮੈਂ ਕਹਤੀ ਵਾਰੀ ਵਾਰੀ ਗੱਲ, ਕਿਤੇ ਉਹੀ ਕੰਮ ਕਰਦੇ।
ਕੁਛ ਨਹੀਂ ਹੁੰਦਾ, ਮੈਂ ਜਿਵੇਂ ਤੂੰ ਮੈਨੂੰ ਸਮਝਾਇਆ ਨਾ ਮੈਂ ਉਵੇਂ ਕਰੂੰਗੀ, ਠੀਕ ਹੈ? ਤੇ ਬਸ ਮੈਂ ਲੈ ਕੇ ਆਉਣੀ ਆ, ਤੂੰ ਬਾਅਦ ਚ ਮੈਨੂੰ ਸਮਝਾ ਦੀ ਵੀ ਅੱਗੇ ਕੀ ਕਰਨਾ।
ਬਸ ਠੀਕ ਆ, ਤੇਰੀ ਇੱਕ ਵਾਰੀ ਸ਼ਾਂਤੀ ਹੋ ਜੇ ਮਰਚੀ ਬੁੜੀ ਜੀ। ਉਦੋਂ ਬਾਅਦ ਦੇਖਦੇ ਆ।
ਹੋਰ ਕੀ ਹੈ ਮੰਮੀ, ਸੱਚੀ ਮੈਂ ਬਹੁਤ ਤਪੀ ਹੋਈ ਆ। ਤੂੰ ਪਹਿਲਾਂ ਹੀ ਉਸ ਘਰੇ ਵਿਆਹੁਣਾ ਸੀਗਾ ਜਿੱਥੇ ਕੋਈ ਸੱਸ ਨਾ ਹੁੰਦੀ, ਨਾ ਤਾਂ ਚੱਲ ਮੇਰੇ ਹੈ ਹੀ ਨਹੀਂ, ਸੱਸ ਵੀ ਨਾ ਹੁੰਦੀ, ਕੱਲੀ ਪ੍ਰਧਾਨ ਹੁੰਦੀ ਮੈਂ।
ਨਹੀਂ ਮੈਂ ਕਿਹੜਾ ਰਿਸ਼ਤਾ ਦੇਖਿਆ ਸੀ, ਦੇਖਿਆ ਤਾਂ ਤੇਰੇ ਪਿਓ ਨੇ ਸੀ, ਉਦੋਂ ਮੇਰੀ ਉਹਨੇ ਸੁਣੀ, ਹੁਣ ਮੈਂ ਨਹੀਂ ਉਹਨਾਂ ਦੀ ਸੁਣਦੀ।
ਤੈਨੂੰ ਪਤਾ ਮੈਂ ਰੋਬ ਤਾਂ ਕਦੇ ਮੰਮੀ ਮੈਂ ਤੇਰਾ ਨਹੀਂ ਰੋਬ ਨਹੀਂ ਝੱਲਿਆ ਕਦੇ, ਮੈਂ ਇਹਦਾ ਰੋਬ ਕਿੱਥੋਂ ਝੱਲ ਜੂੰਗੀ?
ਕੋਈ ਗੱਲ ਨਹੀਂ, ਦਿਖਾਉਣੇ ਆ ਇਹਨੂੰ ਚੰਗੀ ਤਰ੍ਹਾਂ ਵੀ ਅਸੀਂ ਹੈ ਕੌਣ ਆਂਗੇ। ਚੱਲ ਠੀਕ ਆ, ਮੈਂ ਦੇਖਦੀ ਆ।
ਚੱਲ ਮੰਮੀ ਮੈਂ ਲੈ ਕੇ ਆਉਣੀ ਆ। ਪਰਚੀ ਪਤਾ ਨਹੀਂ ਕਿੱਥੇ ਰੱਖਤੀ ਮੈਂ।
ਕਿੰਨਾ ਟਾਈਮ ਲਾਤਾ। ਇੱਧਰ ਆ ਜਾ ਪੁੱਤ ਛੇਤੀ। ਹੁਣ ਬੈਠੀ ਹੈ ਬੁੜੀ ਬਾਹਰ, ਐਂ ਕਰ ਚਾਹ ਕਰਕੇ ਲੈ ਚੱਲ, ਠੀਕ ਆ, ਉਹਦੇ ਵਿੱਚ ਪਾ ਦੇ, ਨਾਲੇ ਐਂ ਕਰੀ ਮਾੜੀ ਮਾੜੀ ਪਾਇਆ ਕਰ, ਕਿਤੇ ਇੱਕ ਲਾਸਤੀ ਕਰਦੇ ਕੰਮ।
ਹਾਂ ਹਾਂ ਹਮ, ਹਮ। ਹੈ ਮੰਮੀ ਇਹਨਾਂ ਮੈਨੂੰ ਆਇਆ ਜੀ ਇੱਕੋਦਮ ਕੁਛ ਹੋ ਗਿਆ ਅਮ, ਫੇਰ ਕੀ ਹੋਊਗਾ? ਤੈਨੂੰ ਪਤਾ ਜਦ ਮੈਡੀਕਲ ਤੇ ਗਈ ਸੀ ਨਾ ਦਵਾਈ ਲੈਣ, ਉਹ ਮੈਨੂੰ ਪੁੱਛਦਾ ਸੀ ਭਾਈ ਇੰਨੀ ਜਾਣਕਾਰੀ ਲੈਤੀ, ਕਿਉਂ ਚਾਹੀਦੀ ਹੈ, ਕਾਹਦੇ ਵਾਸਤੇ ਚਾਹੀਦੀ ਹੈ। ਮਸਾਂ ਜਿਹੜਾ ਤੂੰ ਬਹਾਨਾ ਦੱਸਿਆ, ਮਸਾਂ ਕਹਿ ਕੂ ਕੇ ਮਸਾਂ ਗੱਲਾਂ ਚਲਾ ਲੂ ਕੇ ਭੈਣੇ ਦਵਾਈ ਲੈ ਕੇ ਆਂਦੀ ਆ।
ਕੁਛ ਨਹੀਂ ਹੁੰਦਾ, ਹਿੰਮਤ ਰੱਖ, ਠੀਕ ਹੈ ਨਾ? ਕਰਦੇ ਚਾਹ ਤੇ ਚਾਹ ਦੇ ਵਿੱਚ ਪਾ ਦੇ, ਮੈਂ ਜਾ ਕੇ ਬਾਹਰ ਬਹਿਣੀ ਆ, ਕਿਤੇ ਉਹਨੂੰ ਸ਼ੱਕ ਨਾ ਹੋ ਜੇ ਵੀ ਇਹ ਅੰਦਰ ਕੀ ਕਰਦੀ ਉਹਦੇ ਕੋਲ।
ਮੰਮੀ ਹੈ ਮੰਮੀ, ਇਹ ਕਿੰਨੇ ਕੁ ਟਾਈਮ ਤੱਕ ਅਸਰ ਕਰਦੀ ਹੁੰਦੀ ਹੈ ਇਹ?
ਨਹੀਂ, ਹੌਲੀ ਹੌਲੀ ਕਰੂਗੀ ਦੋ, ਹਾਂ, ਦਿਖਾ ਦੂਗੀ ਅੱਧੇ ਕੁ ਮਹੀਨੇ ਚ।
ਅੱਛਾ। ਅੱਛਾ, ਵੀ ਮਤਲਬ ਇੱਕੋ ਦਮ ਅਸਰ ਨਹੀਂ ਕਰਦੀ ਹੈਗੀ, ਵੀ ਹੌਲੀ ਹੌਲੀ ਮਰੂਗੀ ਮੇਰੀ ਸੱਸ, ਵੀ ਨਾਲੇ ਪਤਾ ਨੀ ਲੱਗਣਾ ਕਿਸੇ ਨੂੰ।
ਇੱਕੋ ਦਮ ਹੀ। ਹਾਂ, ਹੌਲੀ। ਇਹੀ ਗੱਲ ਮੈਂ ਤੈਨੂੰ ਕਹਿਣੀ ਆ ਵੀ ਤਾਂ ਹੀ ਥੋੜੀ ਥੋੜੀ ਪਾਇਆ ਕਰੀ, ਸਮਝ ਗਿਆ?
ਬਸ ਠੀਕ ਹੈ, ਐਂ ਕਰੂੰਗੀ ਹੁਣ ਮੈਂ।
ਹੁਣ ਇਹਨੂੰ ਦੇਖਦੀ ਕਾ ਤੂੰ ਆ, ਕੰਮ ਲੈ ਤੂੰ। ਮੇਰੀ ਗੱਲ ਸੁਣ, ਮੈਂ ਜਾ ਕੇ ਬਹਿਨੀ ਆ ਬਾਹਰ ਤੇ ਤੂੰ ਆ ਕੰਮ ਜਿਹਾ ਕਰ ਦੇ, ਠੀਕ ਹੈ ਨਾ?
ਹਮ, ਬਸ ਠੀਕ ਹੈ, ਹਾਂ ਤੂੰ ਚੱਲ ਗੱਲਾਂ ਚਲਾ ਲਓ।
ਹਾਂ, ਕਹਿ ਵੀ ਤੂੰ ਕੱਲਾ ਹੀ ਕੱਪ ਲੈ ਕੇ ਆਈ ਉਹਦਾ।
ਠੀਕ ਹੈ, ਠੀਕ ਹੈ।
ਹਾਂ, ਕਿਤੇ ਮੇਰਾ ਕਿਤੇ ਉੱਧਰ ਉੱਧਰ ਹੋ ਜਾਣ ਕੱਪ।
ਲਾਡੀ ਲਾਡੀ ਵੀ ਸੁੱਤਾ ਪਿਆ ਅੰਦਰ, ਤਾਂ ਹੀ ਕਰਕੇ ਮੈਨੂੰ ਹੌਲੀ ਤੈਨੂੰ ਚੱਕ ਕੇ ਲਿਆਈ ਆ ਦਵਾਈ।
ਚੱਲ ਵਧੀਆ ਪਰਾਂ। ਠੀਕ ਆ, ਠੀਕ ਆ, ਹੁਣ ਨਿਬੇੜ ਕੰਮ।
ਹੂੰ, ਚੱਲ ਚੰਗਾ, ਤੂੰ ਜਾ ਕੇ ਤਾਂ ਬੈਠ, ਮੈਂ ਲਿਆਉਣੀ ਆ ਬਣਾ ਕੇ ਚਾਹ।
ਚੱਲ ਚੰਗਾ।
ਇੱਕ ਗੱਲ ਹੈ, ਮੰਮੀ ਨੂੰ ਕਹਿ ਤਾਂ ਦਿੱਤਾ, ਸੱਚੀ ਮੈਨੂੰ ਤਾਂ ਬਹੁਤ ਡਰ ਲੱਗੀ ਜਾਂਦਾ, ਨਾਲ ਤਾਂ ਇਹਨਾਂ ਤੋਂ ਡਰ ਲੱਗਦਾ, ਨਾਲੇ ਪੁਲਿਸ ਵਾਲਿਆਂ ਤੋਂ ਵੀ ਡਰ ਲੱਗਦਾ। ਜੇ ਕਿਤੇ ਪਤਾ ਲੱਗ ਗਿਆ ਨਾ, ਸਾਰੀ ਉਮਰ ਜੇਲ੍ਹ 'ਚ ਕੱਟਣੀ ਪਊਗੀ। ਮੈਂ ਤਾਂ ਕਹਿੰਦੀ ਹਾਂ, ਜੇਲ੍ਹ ਨਾਲੋਂ ਤਾਂ ਸੱਸ ਹੀ ਚੰਗੀ ਆ, ਰਹਿਣ ਦਿੰਦੀ ਆ ਹਨਾ। ਪਰ ਮੰਮੀ ਲੜੂਗੀ ਹੁਣ। ਮੰਮੀ ਨੂੰ ਵਿਚਾਰੀ ਨੇ ਇੰਨਾ ਰਿਸਕ ਲੈ ਕੇ ਇੱਥੋਂ ਤੱਕ ਆਈ ਹੈ, ਇੰਨਾ ਕੁਛ ਮੈਨੂੰ ਸਕੀਮਾਂ ਲਾ ਲਾ ਦੱਸੀਆਂ ਨੇ। ਹੁਣ ਜੇ ਮੰਮੀ ਦੀ ਗੱਲ ਨਹੀਂ ਮੰਨਦੀ ਤਾਂ ਵੀ ਮੇਰੇ ਗਾਲਾਂ ਪੈਣਗੀਆਂ। ਚਲ ਦੇਖੀ ਜਾਊਗੀ, ਕਰ ਦਿੰਦੀ ਆ ਕੰਮ, ਸੌਖੀ ਤਾਂ ਮੈਂ ਹੀ ਹੋਊਗੀ। ਨਾਲੇ ਫਿਰ ਆਏ ਆ, ਕੋਈ ਰੋਕ ਟੋਕ ਨਹੀਂ ਹਨਾ, ਜੇ ਮਰਜ਼ੀ ਕੰਮ ਕਰਾਂ ਨਾ ਕਰਾਂ, ਭਾਵੇਂ ਪਿਆ ਹੀ ਰਿਹਾ ਕਰੇ, ਮੈਨੂੰ ਕਿਹੜਾ ਕੋਈ ਕਹਿਣ ਵਾਲਾ ਹੋਊਗਾ। ਇਹੀ ਤਾਂ ਚਾਹੀਦਾ, ਨਾਲੇ ਘਰ ਤੇ ਮੇਰੀ ਸਰਦਾਰੀ ਹੋਊਗੀ, ਨਾਲੇ ਇਹਨਾਂ ਤੇ। ਹੁਣ ਆਪਦੀ ਮਾਂ ਮਾਂ ਦੀ ਬਾਹਲੀ ਪੁੱਛ ਕਰਦੇ ਨਾ, ਜਦੋਂ ਮਾਂ ਹੀ ਨਾ ਰਹੀ ਫਿਰ ਕਿਹਦੀ ਪੁੱਛ ਪੁੱਛ ਕਰਨਗੇ? ਫਿਰ ਤਾਂ ਮੈਂ ਹੀ ਹੋਊਂਗੀ, ਜਿਵੇਂ ਮੈਂ ਕਿਹਾ ਕਰੂੰਗੀ ਉਵੇਂ ਹੀ ਕਰਿਆ ਕਰਨਗੇ। ਚੱਲ ਕੁਛ ਨਹੀਂ ਹੁੰਦਾ, ਇੰਨਾ ਕੁ ਰਿਸਕ ਤਾਂ ਚੱਕ ਹੀ ਲੈਂਦੀ ਹਾਂ ਮੈਂ। ਲੈ ਬੁੜੀਏ, ਤੂੰ ਤਾਂ ਪੀ ਚਾਹ, ਐ ਨਹੀਂ ਪਤਾ ਇਹ ਤੇਰੀ ਦਿਨ ਜ਼ਿੰਦਗੀ ਦੀ ਆਖਰੀ ਚਾਹ ਹੋਵੇ। ਮੰਮੀ ਜੀ, ਚਾਹ ਤੁਹਾਡੇ ਵਾਸਤੇ।
ਮੈਂ ਹਾਂ ਮਨਿੰਦਰ, ਮੈਂ ਚਾਹ ਪੀਣੀ ਨਹੀਂ ਪੁੱਤ।
ਓਹੋ ਮੰਮੀ, ਹੁਣ ਤਾਂ ਮੈਂ ਬਣਾ ਲਿਆਂਦੀ, ਕੋਈ ਗੱਲ ਨਹੀਂ, ਘੁੱਟ ਕੇ ਹੈਗੀ, ਤੁਸੀਂ ਪੀ ਲਓ ਚਾਹ।
ਤੇਰੀ ਮੰਮੀ ਨੂੰ ਦੇ ਦੇ, ਮੇਰਾ ਹਜੇ ਨਾ ਮਨ ਨਹੀਂ ਕਰ ਰਿਹਾ ਚਾਹ ਨੂੰ।
ਨਾ ਨਾ ਭੈਣ ਜੀ, ਮੈਨੂੰ ਤਾਂ ਸ਼ੂਗਰ ਆ, ਤੁਹਾਨੂੰ ਤਾਂ ਹੈ ਨਹੀਂ, ਤੁਸੀਂ ਪੀ ਲਓ, ਮਿੱਠੇ ਵਾਲੀ ਹੋਣੀ ਚਾਹ।
ਹਾਂ ਮੰਮੀ, ਇਸ ਤਰ੍ਹਾਂ ਫਿੱਕੀ ਬਣਾ ਦੂੰਗੀ।
ਫਿਰ ਐਂ ਕਰਨਾ, ਤੂੰ ਅੰਦਰ ਜਾ ਕੇ ਢੱਕ ਇਹਨੂੰ, ਜਦੋਂ ਮੇਰਾ ਮਨ ਕਰਿਆ ਮੈਂ ਉਦੋਂ ਗਰਮ ਕਰਕੇ ਪੀ ਲੂੰ।
ਮੰਮੀ, ਮੈਂ ਸਪੈਸ਼ਲ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਈ ਆ, ਤੁਸੀਂ ਮੈਨੂੰ ਜਵਾਬ ਦੇਈ ਜਾਂਦੇ ਹੋ। ਕੁਛ ਨਹੀਂ ਹੁੰਦਾ, ਘੁੱਟ ਕੇ ਚਾਹ ਪੀ ਲਓ। ਨ-
ਜਵਾਬ ਨਹੀਂ ਪੁੱਤ, ਮੇਰੇ ਨਾ ਤੇਜ਼ਾਬ ਜਿਹਾ ਬਣਿਆ ਪਿਆ, ਮੇਰਾ ਮਨ ਨਹੀਂ ਕਰ ਰਿਹਾ ਚਾਹ ਪੀਣ ਨੂੰ।
ਕੁਛ ਨਹੀਂ ਹੁੰਦਾ ਭੈਣ ਜੀ, ਘੁੱਟ ਤਾਂ ਚਾਹ ਹੋਣੀ, ਪੀ ਲਓ ਪਰਾਂ, ਕੁਛ ਨਹੀਂ ਹੁੰਦਾ।
ਨਾਲੇ ਮੈਂ ਕਿਹੜਾ ਬਾਹਲੀ ਪੱਤੀ ਪਾਈ ਹੈ ਮੰਮੀ ਇਹ ਚ, ਮੈਂ ਤਾਂ ਦੁੱਧ 'ਚ ਹੀ ਮਿੱਠਾ ਪਾਇਆ।
ਉਹੀ ਤਾਂ ਗੱਲ ਹੈ। ਫੜੋ ਫੜੋ, ਤੁਸੀਂ ਆਹ ਫੜੋ।
ਚੱਲ ਕੋਈ ਨਹੀਂ।
ਲਿਓ।
ਮਾਂ ਚਾਹ ਨਾ ਪੀ, ਡੋਲ ਦੇ।
ਚਾਹ ਗਰਮ ਵਾ। ਆ ਕੀ ਲਾਡੀ,
ਆਹ ਕੀ ਕੀਤਾ ਜੀ? ਮੈਂ ਤਾਂ ਮੰਮੀ ਇਸ ਚਾਹ ਬਣਾ ਕੇ ਲਿਆਈ ਸੀ, ਤੁਸੀਂ ਫੜ ਕੇ ਗਲਾਸ ਡੋਲਤਾ।
ਨਹੀਂ ਪੀਣੀ ਜਦੋਂ ਚਾਹ ਮਾਂ ਕਹੀ ਜਾਂਦੀ ਆ, ਕਿਉਂ ਧੱਕਾ ਕਰਿਆ?
ਤੇ ਫਿਰ ਕੀ ਹੁੰਦਾ? ਲੈ ਅੱਗੇ ਕਿਹੜਾ ਮੰਮੀ ਨੂੰ ਕੋਈ ਮੈਂ ਚੀਜ਼ ਬਣਾ ਕੇ ਨੀ ਦਿੱਤੀ, ਧੱਕੇ ਵਾਲੀ ਕਿਹੜੀ ਗੱਲ ਹੈ ਇਹਦੇ 'ਚ?
ਕੀ ਗੱਲ ਹੋ ਗਈ? ਕਾਹਤੋਂ ਚਾਹ ਲਾਤੀ ਤੂੰ?
ਉਹ ਮਾਂ ਤੂੰ ਚੁੱਪ ਕਰ ਜਾ, ਤੈਨੂੰ ਕੁਝ ਨਹੀਂ ਪਤਾ। ਇਹ ਚਾਹ ਨਹੀਂ ਸੀ, ਚਾਹ ਦੇ ਵਿੱਚ ਜ਼ਹਿਰ ਸੀਗਾ।
ਜ਼ਹਿਰ ਸੀ?
ਕਮਾਲ ਕਰਦੇ ਹੋ, ਜ਼ਹਿਰ ਕਿਹਨੇ ਪਾਤਾ ਚਾਹ 'ਚ? ਕਮ-
ਮੇ-
ਪੁੱਤ ਐ ਨਹੀਂ ਬੋਲੀਦਾ ਹੁੰਦਾ, ਭਲਾ ਇਹ ਕਾਹਤੋਂ ਜ਼ਹਿਰ ਪਾ ਕੇ ਦਊਗੀ?
ਮੈਨੂੰ ਨਾ ਸਾਰਾ ਹੀ ਪਤਾ, ਤੁਹਾਡੀਆਂ ਨਾ ਮੈਂ ਸਾਰੀਆਂ ਗੱਲਾਂ ਸੁਣ ਲਈਆਂ, ਠੀਕ ਹੈ ਨਾ? ਮਾਂ ਆ ਇਹਦੀ ਮਾਂ ਇੱਥੇ ਆਈ ਹੈ ਨਾ, ਇਹ ਤੈਨੂੰ ਮਾਰਨ ਦੀਆਂ ਮੱਤਾਂ ਦੇਣ ਵਾਸਤੇ ਆਈ ਹੈ ਇੱਥੇ। ਇਹਨੇ ਇਹਨੂੰ ਕਿਹਾ ਸੀ ਕਿ ਤੂੰ ਜ਼ਹਿਰ ਲਿਆ ਕੇ ਇਹਦੇ ਵਿੱਚ ਪਾ ਦੇ। ਇਹ ਗਈਆਂ ਸੀ ਨਾ ਬਾਜ਼ਾਰ ਗਈ ਸੀਗੀ, ਉੱਥੋਂ ਜ਼ਹਿਰ ਲੈ ਕੇ ਆਈ ਆ ਤੇ ਤੇਰੀ ਚਾਹ 'ਚ ਮਿਲਾਇਆ, ਸਾਰਾ ਕੁਝ ਦੇਖ ਲਿਆ ਮੈਂ ਉੱਥੇ ਖੜੇ ਨੇ ਅੰਦਰ।
ਹਾਂ ਗਈ। ਹਾਏ ਮਨਿੰਦਰ, ਕਿੱਥੇ ਕਮੀ ਰਹਿ ਗਈ ਪੁੱਤ ਮੇਰੇ ਪਿਆਰ 'ਚ? ਮੈਂ ਤਾਂ ਤੈਨੂੰ ਧੀ ਸਮਝਦੀ ਸੀ ਆਪਦੀ, ਤੂੰ ਆਹ ਕੀ ਰੰਗ ਦਿਖਾਤਾ ਮੈਨੂੰ?
ਮੈਂ ਤੈਨੂੰ ਕਹਿੰਦਾ ਰਿਹਾ ਵੀ ਸੱਸ ਵਾਂਗੂ ਬਣ ਕੇ ਦਿਖਾ ਦੇ, ਦਿਖਾ ਦੇ। ਨਹੀਂ ਹੈ ਕਿ ਮੈਂ ਤਾਂ ਮਾਂ ਬਣੂਗੀ, ਬਣ ਜਾ ਮਾਂ। ਦੇਖ ਲੈ ਆਹ ਖੇਪ ਆਈ ਹੈ ਸਿਰ 'ਚ ਤੇਰੇ।
ਮੈਨੂੰ ਕੀ ਪਤਾ ਸੀ ਵੀ ਇਹਦੇ ਮਨ ਦੇ ਵਿੱਚ ਆਹ ਕੁਛ ਚੱਲੀ ਜਾਂਦਾ, ਮੇਰੇ ਵਾਸਤੇ ਇੰਨਾ ਮਾੜਾ ਸੋਚੂਗੀ ਇਹ।
ਨਹੀਂ ਮੰਮੀ, ਇਹਨਾਂ ਨੂੰ ਵਹਿਮ ਹੋ ਗਿਆ।
ਚੁੱਪ ਕਰ ਜਾ ਚੁੱਪ, ਠੀਕ ਆ ਨਾ? ਕਿਤੇ ਐ ਨਾ ਹੋਵੇ ਮੈਂ ਹੱਥ ਚੱਕਦਾ ਤੇਰੇ ਤੇ। ਸੋਨੂੰ ਵੀ ਨਹੀਂ ਸ਼ਰਮ ਆਈ ਹੈ? ਕਿਹੋ ਜਿਹੀਆਂ ਮੱਤਾਂ ਦਿੰਦੇ ਹੋ? ਜੇ ਕਿਤੇ ਮੇਰੀ ਮਾਂ ਚਾਹ ਪੀ ਲੈਂਦੀ ਫੇਰ?
ਪੁੱਤ ਐ ਇਹੀ ਜੀ ਕੋਈ ਗੱਲ ਹੈ ਹੀ ਨਹੀਂ ਸੀਗੀ ਜਿੰਨੀ ਤੂੰ ਗੱਲ ਵਧਾ ਕੇ ਬਹਿ ਗਿਆ ਹੈ।
ਹਾਂ
ਇਹ ਤਾਂ ਲੈਣ ਤਾਂ ਦਵਾਈ ਹੋਈ ਗਈ ਸੀ, ਇਹ ਭਲਾ ਜ਼ਹਿਰ ਕਿਉਂ ਖਰੀਦੂਗੀ?
ਅੱਛਾ, ਇਹਨੇ ਦਵਾਈ ਲਈ ਹੋਣੀ ਨਾ, ਉੱਥੇ ਆਫਰ ਚੱਲਦਾ ਹੋਊਗਾ, ਦਵਾਈ ਦੇ ਨਾਲ ਜ਼ਹਿਰ ਫ੍ਰੀ ਚ ਮਿਲਦਾ ਹੋਊਗਾ, ਤਾਂ ਲਿਆਈ ਹੋਣੀ ਆ ਇਹ। ਦੱਸ ਦੱਸ ਕਿਉਂ ਲਿਆਂਦਾ ਸੀ ਜ਼ਹਿਰ?
ਨਹੀਂ
ਬੋਲੇਗੀ ਕਿ ਨਹੀਂ? ਦੱਸ
ਦੱਸ ਦੇ ਪੁੱਤ ਮਨਿੰਦਰ ਵੀ ਕਾਹਦੇ ਵਾਸਤੇ ਤੂੰ ਐਡਾ ਕੰਮ ਕਰਨ ਲੱਗੀ ਸੀ ਇਹ?
ਕੀ ਮਾੜਾ ਕਰਤਾ ਮੇਰੀ ਮੇਰੀ ਮਾਂ ਨੇ ਤੇਰਾ? ਦੱਸ ਮੈਨੂੰ, ਕੀ ਚਾਹੁੰਦੀ ਕੀ ਹੈ ਤੂੰ?
ਨਹੀਂ, ਇਸ ਤਾਂ ਕੁਛ ਨਹੀਂ ਚਾਹੁੰਦੇ ਜੀ।
ਮਾਂ ਮੈਂ ਦੱਸਦਾ ਤੈਨੂੰ ਕੀ ਚਾਹੁੰਦੀ ਹੈ। ਇਹ ਐਂ ਚਾਹੁੰਦੀ ਸੀ ਕਿ ਸਾਰੇ ਘਰ ਦੇ ਵਿੱਚ ਮੇਰਾ ਰਾਜ ਹੋਵੇ, ਮੇਰੀ ਮੁਖਤਿਆਰੀ ਹੋਵੇ, ਤੇ ਆਹ ਬੁੜੀ ਜੀ ਇਹਨੂੰ ਮਾਰ ਦਈਏ। ਇਹ ਸਾਰੀਆਂ ਮੱਤਾਂ ਦਿੱਤੀਆਂ ਐਨੇ।
ਅੱਛਾ ਭੈਣ ਜੀ, ਅਕਸਰ ਤੁਹਾਡੇ ਵੀ ਇੱਕ ਪੁੱਤ ਹੈਗਾ, ਤੁਸੀਂ ਵੀ ਉਹਨੂੰ ਵਿਆਹੋਗੇ, ਕੱਲ ਨੂੰ ਤੁਹਾਡੇ ਨੂੰਹ ਆਊਗੀ, ਜੇ ਤੁਹਾਡੀ ਨੂੰਹ ਤੁਹਾਡੇ ਨਾਲ ਇਹ ਜਿਹਾ ਕੁਛ ਕਰੇ ਤੇ ਫੇਰ?
ਉਹ ਮਾਂ ਇਹਨਾਂ ਨੂੰ ਕਿਹੜਾ ਕੋਈ ਚੜੀ ਲੱਥੀ ਦੀ ਹੈ? ਜੇ ਨੂੰਹ ਆਊਗੀ ਤੇ ਫਿਰ ਨੂੰਹ ਨਾਲ ਕਿਹੜਾ ਇਹ ਵਰਤੂਗੀ? ਜਿਵੇਂ ਇਹ ਆਪਦੀ ਧੀ ਨੂੰ ਨਹੀਂ ਵਰਤਣ ਦੇ ਰਹੀ ਆਪਣੇ ਨਾਲ, ਉਵੇਂ ਇਹ ਨੂੰਹ ਨਾਲ ਕਰੂਗੀ।
ਘਰ ਤਾਂ ਦੇਖੋ ਏਸੇ ਦਾ ਹੀ ਸੀ, ਘਰ ਮੈਂ ਕੋਈ ਨਾਲ ਨਹੀਂ ਲੈ ਜਾਂਦੀ, ਨਾ ਕੋਈ ਅੱਗੇ ਲੱਗਿਆ ਹੈਗਾ। ਮੇਰੀ ਸੱਸ ਦਾ ਘਰ ਦਿੱਤਾ ਹੋਇਆ ਮੈਂ ਵਰਤਦੀ ਆ, ਮੇਰਾ ਘਰ ਦਿੱਤਾ ਹੋਇਆ ਇਹ ਵਰਤੂਗੀ, ਇਹਦਾ ਸਭ ਕੁਛ ਸੀ। ਨਾਲੇ ਮੈਂ ਤਾਂ ਕਦੇ ਇਹਦੇ ਮੂਹਰੇ ਜਿੰਦਾ ਹੀ ਨਹੀਂ ਲਾਇਆ ਕਿਸੇ ਚੀਜ਼ ਨੂੰ।
ਹੁਣ ਨਾ ਮਾਂ ਤੂੰ ਚੁੱਪ ਕਰ ਜਾ, ਠੀਕ ਆ? ਇਹਨਾਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਜਿਹੜਾ ਇਹਨਾਂ ਨੇ ਕੰਮ ਕਰਿਆ ਨਾ, ਇਹ ਇਹ ਇੱਥੇ ਖੜਨ ਜੋਗੀਆਂ ਨਹੀਂ ਹੈਗੀਆਂ। ਚੱਲ ਮੇਰੀ ਗੱਲ, ਚੱਲ ਤੂੰ ਬਾਹਰ ਚੱਲ।
ਮੰਮੀ ਮੈਨੂੰ ਮਾ- ਮੈਨੂੰ ਮਾਫ ਕਰ ਦਿਓ ਮੰਮੀ, ਮੰਮੀ ਪਲੀਜ਼ ਮੰਮੀ, ਮੇਰੇ ਤੋਂ ਗਲਤੀ ਹੋ ਗਈ ਕਿ ਮੈਂ ਇਸ ਤੋਂ ਬਾਅਦ ਨਹੀਂ ਇਹੋ ਜਿਹੀ ਗਲਤੀ ਹੁੰਦੀ ਮੰਮੀ।
ਇਹਨੂੰ ਮੈਂ ਮੈਂ- ਮਾਂ ਤੂੰ ਚੁੱਪ ਕਰ ਜਾ, ਤੂੰ ਮੈਨੂੰ ਦੱਸ- ਕਿਹੜੀ ਗਲਤੀ ਹੋ ਗਈ? ਮੇਰੀ ਮਾਂ ਨੂੰ ਤੂੰ ਮਾਰਨ ਨੂੰ ਫਿਰਦੀ ਆ, ਮੈਂ ਕਹੀ ਦੇਖ।
ਲਾਡੀ, ਲਾਡੀ ਮੇਰੀ ਗੱਲ ਸੁਣ, ਚੱਲ ਕੋਈ ਨਹੀਂ ਗਲਤੀ ਪੁੱਤ ਇਨਸਾਨਾਂ ਤੋਂ ਹੀ ਹੁੰਦੀ ਹੁੰਦੀ ਹੈ, ਇੱਕ ਗਲਤੀ ਆਪਾਂ ਇਹਦੀ ਮਾਫ ਕਰ ਦੇ।
ਨਾ ਮਾਂ, ਕੋਈ ਗਲਤੀ ਮਾਫ ਨਹੀਂ ਕਰਨੀ, ਮੈਂ ਤਾਂ ਉਹਨਾਂ ਨੂੰ ਘਰੋਂ ਬਾਹਰ ਕੱਢੂੰਗਾ। ਚੱਲ ਨਿਕਲ ਬਾਹਰ, ਚਲੋ ਤੁਸੀਂ ਵੀ ਚਲੋ,
ਵੇ ਨਾ ਨਾ ਨਾ
ਮੰਮੀ, ਮੰਮੀ,
ਚਲੋ ਚਲੋ,
ਲੈ
ਮੰਮੀ,
ਕੋਈ ਨਹੀਂ, ਬਾਅਦ ਹੀ ਨਹੀਂ ਬਣਾਂਗੇ। ਚੱਲ ਚੱਲ ਚਲ ਚੱਲ ਮਾਂ ਤੂੰ ਚੁੱਪ ਕਰਕੇ ਖੜ ਜਾ ਬਸ, ਦੇਖੀ ਚੱਲ ਹੁਣ।
ਲਾਡੀ ਹਟ ਜਾ, ਮੇਰੇ ਆਖੇ ਹਟ ਜਾ ਲਾਡੀ। ਨਾ।
ਮੰਮੀ ਰੋਕ ਲਓ ਪਲੀਜ਼।
ਆਇਆ ਤਾਂ ਇਹ ਕਰਨਾ ਕੁਛ ਤੁਸੀਂ। ਚਲੋ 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 ਜੀ।
ਨਿਕਲ ਜੋ ਬਾਹਰ ਮੇਰੇ ਕੋਲੋਂ ਬਾਹਰ, ਮੈਂ ਤੁਹਾਨੂੰ ਰੱਖਣਾ ਨਹੀਂ ਇੱਥੇ।
ਮੇਰੀ ਮੰਮੀ
ਚੱਲ ਮੈਂ ਤੈਨੂੰ ਕਹਿੰਦਾ ਨਾ ਬੰਦੇ ਮੈਂ ਮਾਰੂ ਫਿਰ।
ਵੇ ਪੁੱਤ, ਲੋਕ ਕੀ ਕਹਿਣਗੇ? ਵੇ ਪੁੱਤ, ਲੋਕ ਕੀ ਕਹਿਣਗੇ?
ਅਮ, ਕੁਛ ਨਹੀਂ ਹੁੰਦਾ, ਲੋਕ ਕੀ ਕਹਿਣਗੇ?
ਲਾਡੀ ਤੂੰ ਹਟ ਜਾ ਲਾਡੀ, ਕੋਈ ਨਹੀਂ, ਫੇਰ ਕੀ ਆਪਣੇ।
ਮੈਂ ਦੇਖ ਲੂੰ, ਕੋਈ ਨਹੀਂ।
ਮੰਮੀ ਮੰਮੀ
ਵਿਚੋਲੇ ਨੂੰ ਲੈ ਕੇ ਉਹ ਫੇਰ ਹੀ ਕਰੂੰ ਗੱਲ, ਨਾਲ ਮੈਂ ਕਰੂੰ ਸਾਹਮਣੇ। ਲੈ ਚੱਲ ਬ- ਨਿਕਲ ਜਾ ਬਾਹਰ ਇੱਥੇ।
ਵੇ ਪੁੱਤ,
ਖੋਲ ਦੋ ਬਾਹਰ, ਗਲਤੀ ਹੋ ਗਈ ਜੀ ਸਾਡੇ ਤੋਂ।
ਵੇ ਪੁੱਤ, ਖੋਲ ਦੇ ਦਰਵਾਜ਼ਾ, ਲੋਕ ਜਲੂਸ ਦੇਖਦੇ ਨੇ।
ਲਾਡੀ ਆਖੇ ਲੱਗ ਜਾ, ਆਪਣੇ ਘਰ ਦੀ ਇੱਜ਼ਤ ਹੈ।
ਮਾਂ, ਮੇਰੀ ਗੱਲ ਸੁਣ ਲੈ, ਜੇ ਤੂੰ ਮਾਂ ਤੈਨੂੰ ਮਾਰ ਦਿੰਦੀ ਉਹ ਫੇਰ ਦੱਸ ਕੀ ਕਰਦੀ ਇੱਜ਼ਤ?
ਪੁੱਤ, ਕਹਿੰਦੇ ਹੁੰਦੇ ਆ ਨਾ ਵੀ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਬਲੀ ਹੁੰਦਾ ਹੈਗਾ। ਕੋਈ ਨਹੀਂ, ਪ੍ਰਮਾਤਮਾ ਹੈਗਾ ਗਾ, ਉਹਨੂੰ ਮੇਰੀ ਹਜੇ ਆਏ ਆ ਵੀ ਠੀਕ ਹੈ, ਤੂੰ ਜੱਗ ਤੇ ਫਿਰਨਾ, ਦੁਨੀਆਦਾਰੀ ਦੇਖਣੀ ਹੈ। ਇਹਦਾ ਮਨਿੰਦਰ ਦਾ ਕੀ ਹੈ, ਮਨਿੰਦਰ ਦੀ ਮਾਂ ਦਾ ਕੀ ਹੈ, ਮਾਰਨ ਵਾਲਿਆਂ ਦਾ ਹੈਗਾ ਨਾ ਰੱਬ, ਉਹਨੇ ਮੈਨੂੰ ਬਚਾ ਲਿਆ।
ਉਹ ਨਾ ਮਾਂ, ਕੋਈ ਗੱਲ ਨਹੀਂ, ਤੂੰ ਇਸ ਗੱਲ ਦੀ ਫਿਕਰ ਨਾ ਕਰ। ਜਿਹੜਾ ਕੁਝ ਕਰਨਾ ਨਾ ਹੁਣ ਮੈਂ ਕਰੂੰ ਇਹਨਾਂ ਨਾਲ, ਕੋਈ ਗੱਲ ਨਹੀਂ, ਦੇਖਦੇ ਇਹਨਾਂ ਨਾਲ ਕੀ ਬਣਦਾ ਕੀ ਨਹੀਂ। ਤੂੰ ਚੱਲ।